ਟਰੈਕਟਰ ਤਾਂ ਆਪਾਂ ਬਹੁਤ ਦਿਖਾ ਦਿੱਤੇ ਆ, ਅੱਜ ਨਾ ਤੁਹਾਨੂੰ ਟਰੈਕਟਰ ਦੇ ਨਾਲ ਨਾਲ ਆਪਾਂ ਸਪੈਸ਼ਲ ਡਰਾਈਵਰ ਦਿਖਾਉਣਾ। ਤੁਸੀਂ ਵੀ ਕਹੋਗੇ ਵੀ ਡਰਾਈਵਰ ਦੇ ਵਿੱਚ ਐਸੀ ਖਾਸੀਅਤ ਕੀ ਆ। ਮੈਨੂੰ ਤਾਂ ਖਾਸੀਅਤ ਹੀ ਲੱਗੀ ਆ, ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ। ਬਾਈ ਦਾ ਸੁਭਾਅ ਬਹੁਤ ਆਤਾ। ਇੱਕ ਤਾਂ ਬਾਈ ਦਾ ਨਾਂ ਹੈਗਾ ਮਾਨਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਹੈ ਜੀ, ਠੀਕ ਹੈ ਵੀਰ ਜੀ।
ਤੁਹਾਡੀ ਤਾਂ ਉਹ ਗੱਲ ਆ, ਤੂੰ ਕਹ ਵੀ ਸਾਡੇ ਨਾਲ ਗੱਲ ਕਰਨ ਲਈ ਤਾਂ ਰੁਤਬਾ ਉੱਤੇ ਹੀ ਤੂੰ ਕਿ ਲਿਆਉਣਾ ਪੈਣਾ, ਅਸੀਂ
ਸਹੀ ਗੱਲ ਆ, ਉੱਪਰਲੇ ਲੈਵਲ 'ਚ ਆਉਣਾ ਪੈਣਾ।
ਉੱਪਰਲੇ ਲੈਵਲ 'ਚ ਆਉਣਾ ਪੈਣਾ।
ਸਹੀ ਗੱਲ ਆ, ਸਹੀ ਗੱਲ ਆ ਜੀ।
ਇਹ ਨਾ ਬਾਈ ਦਾ ਆਪਾਂ ਕੋਈ ਉਹ ਮਜ਼ਾਕ ਨਹੀਂ ਉਡਾ ਰਹੇ, ਬਾਈ ਦੀ ਇੱਕ ਸਿਫਤ ਹੀ ਆ।
ਸਹੀ ਗੱਲ ਆ।
ਮਤਲਬ ਆ ਜਾ ਉਹਨਾਂ ਨੂੰ ਪਹਿਲਾਂ ਵਿਖਾ ਹੀ ਦੇ, ਬੜੀ ਵੱਡੀ ਗੱਲ ਆ। ਬਾਈ ਨੂੰ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ, ਆਪਾਂ ਤਾਂ ਚਲੋ ਲੇਟ ਆ, ਬਾਈ ਸਾਡੇ ਤੋਂ ਪਹਿਲਾਂ ਹੀ ਚੜ੍ਹਦੀ ਕਲਾ ਵਾਲਾ ਬੰਦਾ। ਬਾਈ ਦੀਆਂ ਵੀਡੀਓ, ਹਾਂਜੀ ਹਾਂਜੀ, ਬਾਈ ਦੀਆਂ ਵੀਡੀਓ ਪਹਿਲਾਂ ਵੀ ਬਹੁਤ ਤੁਸੀਂ ਸੋਸ਼ਲ ਮੀਡੀਆ ਤੇ ਚੱਲਦੀਆਂ ਦੇਖੀਆਂ ਨੇ।
ਵਾਹਿਗੁਰੂ ਦੀ ਕਿਰਪਾ ਜੀ ਇਹਦੀ।
ਬਾਈ ਦੇ ਨਾ ਇਹ ਬਾਈ ਜੀ ਹੋਇਆ ਕੀ, ਮਤਲਬ ਸਟਾਰਟਿੰਗ ਤੋਂ ਜਾਂ ਕੀ ਚੱਕਰ ਆ?
ਇਹ ਵੀਰ ਜੀ, ਇਹ ਨਾ ਮੈਂ ਦੋ ਸਾਲ ਦਾ ਸੀਗਾ ਉਦੋਂ ਪੋਲੀਓ ਹੋਇਆ ਸੀ ਮੈਨੂੰ। ਜਿੱਦਾਂ ਮਤਲਬ ਟੀਕੇ ਆ ਲੱਗਦੇ ਹੁੰਦੇ ਸੀ, ਟੀਕੇ ਨਹੀਂ ਲਵਾਏ ਘਰਦਿਆਂ ਨੇ, ਉਹਦਾ ਕਰਕੇ ਪੋਲੀਓ ਹੋ ਗਿਆ ਸੀ।
ਠੀਕ ਹੈ ਜੀ। ਅੱਛਾ, ਇਹ ਪਹਿਲਾਂ ਘੋਲ ਜੀ ਥੋੜੀ ਜੀ ਹੈ ਹੀ ਸੀਗਾ ਘਰਾਂ 'ਚ।
ਘੋਲ ਜੀ ਹੁੰਦੀ ਸੀ, ਸਹੀ ਆ। ਡਾਕਟਰ ਡਾਕਟਰ ਹੈ ਨਹੀਂ ਸੀ ਇੰਨੇ ਉਦੋਂ ਉਹਨਾਂ ਟਾਈਮਾਂ 'ਚ।
ਹਾਂ, ਐਡਾ ਸਿਸਟਮ ਨਹੀਂ ਸੀਗਾ।
ਹਾਂਜੀ, ਦੋ ਹਜ਼ਾਰ ਇਹ ਮੇਰੇ ਹਿਸਾਬ ਨਾਲ ਅੱਸੀ ਉੱਸੀ ਦੀ ਗੱਲ ਆ ਇਹ, ਸੌਰੀ ਦੋ ਹਜ਼ਾਰ ਅੱਸੀ ਦੀ, ਇਹ ਅੱਸੀ ਦੀ, ਉੱਨੀ ਸੌ ਅੱਸੀ ਦੀ।
ਠੀਕ ਹੈ। ਹਾਂ, ਉੱਨੀ ਸੌ ਅੱਸੀ ਦੀ।
ਹਾਂ, ਉੱਨੀ ਸੌ ਅੱਸੀ ਦੀ।
ਤੇ ਤੁਹਾਨੂੰ ਬਾਈ ਜੀ ਜ਼ਿੰਦਗੀ ਦੇ ਵਿੱਚ, ਲਾਈਫ 'ਚ ਕੋਈ ਘਾਟ ਮਹਿਸੂਸ ਹੁੰਦੀ ਹੈ ਕਿ ਨਹੀਂ?
ਘਾਟ ਤਾਂ ਚਲੋ ਜੀ ਦੇਖੋ ਜੀ, ਕੋਈ ਅੰਗ ਜਦੋਂ ਨਹੀਂ ਹੁੰਦਾ ਉਦੋਂ ਹੁੰਦੀ ਆ, ਪਰ ਵੈਸੇ ਵਾਹਿਗੁਰੂ ਨੇ ਹੌਸਲਾ ਬਹੁਤ ਬਖਸ਼ਿਆ ਵਾ।
ਹੂੰ ਮੈਂ ਉਹੀ ਗੱਲ ਜਾਣਨੀ ਚਾਹੁੰਦਾ ਸੀ, ਕਿਉਂਕਿ ਕਈ ਵਾਰੀ ਬੰਦਾ ਆਪਦੀ ਇਸ ਚੀਜ਼ ਨੂੰ ਨੈਗੇਟਿਵਿਟੀ ਸਮਝ ਲੈਂਦਾ,
ਠੀਕ ਆ ਨਾ। ਹਾਂ, ਕਈਆਂ ਨੇ ਜਿੱਦਾਂ ਮਤਲਬ ਮੰਨ ਲਓ ਕਿ ਕਈ ਮੈਂ ਆ ਢਿੱਗੀ ਢਾਲ ਕੇ ਮੈਂ ਦੇਖਿਆ ਕਈ ਬਹੁਤ, ਜਿੱਦਾਂ ਹੁਣ ਮੰਨ ਲਓ ਕਿ ਕਿਸੇ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਜੇ ਅੰਦਰ ਬੈਠੇ ਤਾਂ ਅੰਦਰ ਹੀ ਬੈਠੇ ਆ ਉਹ, ਤੇ ਆਪਾਂ ਥੋੜ੍ਹਾ ਜਿਹਾ ਆਮ ਇਨਸਾਨ ਵਾਂਗੂ ਉੱਡਣਾ ਚਾਹਿਆ ਹੈ ਨਾ, ਇਹ ਚੱਕਰ ਆ।
ਢਿੱਗੀ ਢਾਲ ਕੇ ਬਹਿ ਜਾਂਦੇ ਆ। ਹਾਂ। ਹੂੰ ਤੇ ਤੁਸੀਂ ਚੜ੍ਹਦੀ ਕਲਾ ਆਪਦਾ। ਹਾਂ, ਤੇ ਕੋਈ ਨਹੀਂ, ਵਾਹਿਗੁਰੂ ਤੁਹਾਨੂੰ।
ਤੇ ਵਾਹਿਗੁਰੂ ਨੇ ਸਾਥ ਵੀ ਦਿੱਤਾ ਪੂਰਾ, ਜੋ ਜੋ ਮਕੰਦੀਆਂ ਛੂਹਣੀਆਂ ਚਾਹੀਆਂ ਉਹ ਰੱਬ ਨੇ ਵਿਖਾਈਆਂ, ਦਿਖਾਉਂਦਾ ਵੀ ਆ।
ਹਾਂ, ਗੱਡੀ ਵੀ ਬਾਈ ਚਲਾ ਲੈਂਦੇ ਹੋ ਕਿ ਨਹੀਂ?
ਹਾਂ, ਗੱਡੀ ਵੀ ਆ ਜੀ ਵੀਰ, ਗੱਡੀ ਵੀ ਚਲਾ ਲਈ ਦੀ ਆ ਜੀ।
ਵੀ ਜੇ ਗੱਡੀ ਚਲਾਉਣੀ ਤਾਂ ਗੱਡੀ ਵੀ ਚਲਾ ਲੈਂਦੇ, ਟਰੈਕਟਰ ਤਾਂ ਚਲੋ।
ਹਾਂ, ਗੱਡੀ ਵੀ ਚਲਾ ਲਈ ਦੀ ਆ, ਟਰੈਕਟਰ ਵੀ, ਮੋਟਰਸਾਈਕਲ ਵੀ। ਮੈਂ ਉਹ ਥਰੀ ਵੀਲਰ ਬਣਾਇਆ ਤਿੰਨਾਂ ਟਾਇਰਾਂ ਵਾਲਾ।
ਓਕੇ।
ਹਾਂ, ਉਹ ਚਲਾ ਲਈਦਾ ਵਾ।
ਮੈਂ ਕਹਿਣ ਦਾ ਮਤਲਬ ਇਹ ਨਹੀਂ ਵੀ ਲੱਤਾਂ ਨਹੀਂ ਕੰਮ ਕਰਦੀਆਂ ਤੇ ਤੁਸੀਂ ਕਿਤੇ ਜਾਣਾ ਆਉਣਾ ਨਹੀਂ, ਸਭ ਕਿਤੇ
ਜਾਣਾ ਆਉਣਾ ਨਹੀਂ। ਹਾਂ, ਸਭ ਰਿਸ਼ਤੇਦਾਰੀ ਦੇ ਵਿੱਚ, ਪ੍ਰੋਗਰਾਮਾਂ ਦੇ, ਪੈਸਾਂ, ਵਿਆਹਾਂ 'ਚ, ਪਾਰਟੀਆਂ 'ਚ, ਸਾਰੇ ਥਾਵਾਂ 'ਤੇ ਜਾਈਦਾ ਵਾ।
ਸਭ।
ਘਰੇ ਵੀਲ ਚੇਅਰ ਰੱਖੀ ਹੋਈ ਆ ਮੇਰੀ, ਉਹ ਇਲੈਕਟ੍ਰੀਸ਼ਨ ਆ ਉਹ, ਉਹਦੇ ਨਾਲ ਮਤਲਬ ਜਦੋਂ ਮੈਂ ਘਰੇ ਜਾਂਦਾ ਵਾ ਮੈਂ ਉਹੀ ਵਰਤਦਾ ਵਾਂ ਜਿਆਦੀ।
ਓਕੇ, ਠੀਕ ਹੈ ਜੀ।
ਵੀਲ ਚੇਅਰ 'ਤੇ ਬਹਿ ਕੇ ਘਰੇ ਜਿੱਦਾਂ ਮੈਨੂੰ ਕਹਿਣਗੇ ਇੰਨਾ ਕੁ ਆ ਕਿ ਹੁਣ ਮੈਨੂੰ ਆਪਦੀਆਂ ਲੱਤਾਂ ਹੋਣੀਆਂ ਘੱਟ ਮਹਿਸੂਸ ਹੁੰਦੀਆਂ ਵਾ, ਯਾਨੀ ਕਿ ਉਹ ਜਿੱਥੇ ਮੈਂ ਜਾਣਾ ਚਾਹਾਂ ਉੱਥੇ ਵੀਲ ਚੇਅਰ ਪਹੁੰਚ ਜਾਂਦੀ ਆ।
ਹੂੰ
ਇਹ ਚੱਕਰ ਆ।
ਤੁਹਾਡੇ ਤੋਂ ਮੈਨੂੰ ਬਹੁਤ ਉਤਸ਼ਾਹ ਮਿਲਣਾ, ਕਿਉਂਕਿ ਜਿਹੜੇ ਵੀਰ ਮੈਨੂੰ ਪਰਸਨਲੀ ਜਾਣਦੇ ਆ ਉਹਨਾਂ ਨੂੰ ਮੇਰੀ ਇਸ ਚੀਜ਼ ਦਾ ਪਤਾ ਹੋਏਗਾ ਵੀ ਮੈਂ ਇਹ ਗੱਲ ਕਿਉਂ ਕਹੀ ਆ। ਮੈਂ ਤੁਹਾਨੂੰ ਆਫ ਕੈਮਰਾ ਚਲੋ ਦੱਸੂਗਾ ਵੀ।
ਜੀ ਜੀ।
ਤੇ ਬੜੀ ਵਧੀਆ ਬਾਈ। ਇੱਕ ਤਾਂ ਹੁੰਦਾ ਨਾ ਵੀ ਬੰਦਾ ਢੈਂਦੀ ਜੀ ਕਲਾ ਵਾਲਾ, ਬਾਈ ਹੈ ਚੜ੍ਹਦੀ ਕਲਾ ਵਾਲਾ। ਪਹਿਲੀ ਵਾਰੀ ਬਾਈ ਨੂੰ ਮਿਲਿਆ, ਜਗਰੂਪ ਵੀਰੇ ਕੋਲੇ ਆਏ ਸੀਗੇ ਤੇ ਮੈਂ ਜਦੋਂ ਬਾਈ ਨੂੰ ਆ ਕੇ ਗੇਟ 'ਚ ਮਿਲਿਆ, ਮੈਂ ਕਿਹਾ ਬਾਈ ਵੀ ਕਿਵੇਂ ਤਾਰਾਂ ਦਾ, ਉਦੋਂ ਹੀ ਬੰਦੇ ਦਾ ਪਤਾ ਲੱਗ ਜਾਂਦਾ ਨਾ ਪਹਿਲੀ ਵਾਰੀ ਬੁਲਾਏ ਦਾ ਵੀ ਬੰਦੇ ਦਾ ਸਿਸਟਮ ਕੀ ਹੈ, ਹਿਸਾਬ ਕਿਤਾਬ ਕੀ ਹੈ। ਬਾਈ ਚੜ੍ਹਦੀ ਕਲਾ ਵਾਲਾ ਬੰਦਾ, ਇਕੱਲਾ ਇਦਾਂ ਨਹੀਂ। ਚਲੋ ਆਪਾਂ ਬਾਈ ਤੋਂ ਹੀ ਪੁਛਾਉਣੇ, ਤੁਸੀਂ ਕਹਿਣਾ ਆਪ ਹੀ ਦੱਸੀ ਜਾਂਦਾ। ਬਾਈ ਜੀ, ਲੋਡ ਲਾੜ ਤੇ ਟਰਾਲੇ ਦੇ ਜਾਂ ਖੇਤੀ ਦਾ ਕੋਈ ਵੀ ਇੰਪਲੀਮੈਂਟ ਸਾਰੇ ਚਲਾ ਲੈਂਦੇ ਹੋ?
ਹੂੰ ਹਾਂਜੀ ਹਾਂਜੀ। ਇਹ ਬਈ ਮੈਂ ਵੀਹ ਸਾਲ ਹੋ ਗਏ ਆ ਤਕਰੀਬਨ ਮੈਨੂੰ ਟਰੈਕਟਰ ਚਲਾਉਂਦਿਆਂ ਨੂੰ, ਕੋਈ ਕੰਮ ਛੱਡਿਆ ਹੀ ਕੋਈ ਨਹੀਂਗਾ।
ਠੀਕ ਹੈ ਜੀ।
ਮੈਂ ਕਿਹਾ ਕਿਤਨਾ ਵੀ ਲੋਟ ਆ, ਕਿੱਥੇ ਵੀ ਆ, ਗਲੀਆਂ 'ਚ, ਪਿੰਡ ਦੀਆਂ 'ਚ, ਹਰ ਇੱਕ ਥਾਂ 'ਤੇ ਟਰਾਲੀਆਂ ਬੈਕ ਉੱਥੇ ਲਾਈਆਂ ਜਿੱਥੇ ਅੰਗਾਂ ਪੈਰ ਵਾਲੇ ਬੰਦੇ ਕੋਈ ਕਈਆਂ ਕੋ ਨਹੀਂ ਲੱਗੀਆਂ।
ਸਾਰੇ ਹੀ ਮਤਲਬ। ਹਾਂ, ਨਹੀਂ ਤੇ ਮੇਰੇ ਵਰਗੇ ਤੋਂ ਨਹੀਂ ਲੱਗਦੀ ਬਾਬੇ ਦੀ ਮਿਹਰ ਨਾਲ।
ਚਲੋ ਕਹਿ ਕਹਿ ਸਕਦੇ ਆ।
ਹਾਂ, ਕਿਉਂਕਿ ਨਾ ਅੰਗ ਪੈਰ ਹੋਣਾ ਹੈ ਨਾ ਵੀ ਅੰਗ ਪੈਰ ਸਲਾਮਤੀ ਨਾਲ ਇਹ ਨਹੀਂ ਹੁੰਦਾ ਹੁੰਦਾ ਵੀ ਰੱਬ ਨੇ ਦਿਮਾਗ ਹਨਾ।
ਹਾਂ ਜੀ। ਦਿਮਾਗ ਦਿਮਾਗ ਥੋੜ੍ਹਾ ਜਿਹਾ ਕਈ ਵਾਰ ਨਾ ਡਰਾਈਵਰ ਕੋਈ ਵੀ ਦੇਖਿਓ, ਮੈਂ ਪਹਿਲਾਂ ਮੈਂ ਵੀ ਇੱਦਾਂ ਕਰਦਾ ਰਿਹਾ ਵਾਂ, ਜਿੱਦਾਂ ਨਾ ਆਪਾਂ ਨੂੰ ਦੋ ਚਾਰ ਜਾਣੇ ਖੜੇ ਹੋਣ ਤੋ ਕਈ ਥਾਂ 'ਤੇ ਔਖੇ ਥਾਂ 'ਤੇ ਨਹੀਂ ਟਰਾਲੀ ਬੈਗ ਲਾਦੀ ਵੀ ਕੱਚੀਆਂ ਤਰੇਲੀਆਂ ਜਿਹੀਆਂ ਆ ਜਾਂਦੀਆਂ ਡਰਾਈਵਰ ਨੂੰ ਆਪਣੇ ਆਪ ਹੀ, ਹੈ ਨਾ।
ਹੂੰ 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 ਆ ਜਾਂਦੀਆਂ। ਹਾਂ, ਆਪਦੇ ਆਪ ਚ ਐਂ ਲੱਗਦਾ ਯਾਰ ਆਹ ਕੀ ਹੋ ਗਿਆ।
ਉਹ ਪਾ ਕੀ ਹੋ ਗਿਆ ਯਾਰ, ਮੇਰੇ ਕੋਲ ਲੱਗੀ ਨਹੀਂ ਯਾਰ, ਹੈ ਨਾ, ਇੱਦਾਂ ਹੋ ਜਾਂਦਾ।
ਹਾਂ, ਤੇ
ਪਰ ਨਹੀਂ, ਵਾਹਿਗੁਰੂ ਨੇ ਕਿਰਪਾ ਬਖਸ਼ੀ ਆ, ਪਰ ਔਖੇ ਔਖੇ ਥਾਂ 'ਤੇ ਵੀ ਲਾ ਦਈਦੀਆਂ ਵਾ।
ਵੀ ਲਾ ਦਿੰਦੇ ਆ।
ਤਾਂ ਮੈਂ ਪਹਿਲਾਂ ਯਾਨੀ ਕਿ ਨਾ ਅੱਜ ਤੋਂ ਦੋ ਹਜ਼ਾਰ ਦੇ ਵਿੱਚ ਮੈਂ ਰੇਤਾ ਰੂਤਾ ਵੀ ਬਹੁਤ ਲਿਆਉਂਦਾ ਰਿਹਾ ਵਾਂ, ਐਨ ਫੁੱਲ ਟਰਾਲੇ ਠੋਕ ਠੋਕ ਕੇ।
ਅੱਛਾ ਜੀ।
ਮੈਂ ਜਦੋਂ ਮੇਰੇ ਕੋਲ ਦੋ ਸੌ ਪਝੱਤਰ ਟਰੈਕਟਰ ਹੁੰਦਾ ਹੈਗਾ, ਹਾਂ ਮਹਿੰਦਰਾ ਦੋ ਸੌ ਪਝੱਤਰ ਤੋਂ ਬਾਅਦ ਦੇ ਵਿੱਚ ਫਿਰ ਇਹ ਲਿਆ, ਇਹ ਤੋਂ ਬਾਅਦ 'ਚ ਫਿਰ ਵਾਹਿਗੁਰੂ ਜੌਂਡੀਅਰ ਬਖਸ਼ਿਆ।
ਮਹਿੰਦਰਾ। ਹੂੰ ਨਹੀਂ, ਦੋ ਸੌ ਪਝੱਤਰ ਤੋਂ ਬਾਅਦ ਕਿਹੜਾ ਉਹ ਫੋਰਡ?
ਹਾਂ ਫੋਰਡ ਫੋਰਡ ਹਾਂਜੀ।
ਦੋ ਸੌ ਪਝੱਤਰ ਤੋਂ ਬਾਅਦ ਫੋਰਡ ਆਇਆ,
ਫਿਰ ਆਇਆ ਜੌਂਡੀਅਰ ਤਰਵੰਜਾ ਦਸ ਕਾਲੇ ਇੰਜਨ ਵਾਲਾ, ਫਿਰ ਉਦੋਂ ਬਾਅਦ ਦੇ ਵਿੱਚ ਆਹ Sonalika ਲਿਆ ਜੀ।
ਜੌਂਡੀਅਰ। ਹਾਂਜੀ, ਉਹ ਤੋਂ ਬਾਅਦ ਆ ਆਇਆ।
ਹਾਂ, ਚਾਰ ਟਰੈਕਟਰ ਆਪਣੇ ਕੋਲ।
ਵੈਰੀ ਗੁੱਡ ਯਾਰ।
ਹਾਂ, ਅੱਸੀ ਖੱਤਿਆਂ ਦੀ ਖੇਤੀ ਆ ਆਪਣੇ ਕੋਲ।
ਕੁੱਲ ਮਿਲਾ ਕੇ ਠੀਕ, ਬੱਲੇ ਬੱਲੇ ਯਾਰ, ਵਾਹਿਗੁਰੂ ਦੀ ਫਿਰ ਤਾਂ ਪੂਰੀ ਮਿਹਰ ਆ।
ਹਾਂਜੀ ਹਾਂਜੀ ਹਾਂਜੀ, ਕਿਰਪਾ ਕਿਰਪਾ ਵਾਹਿਗੁਰੂ ਦੀ ਕਿਰਪਾ, ਬਿਲਕੁਲ ਕਿਰਪਾ।
ਹਾਂ, ਸੱਚੇ ਪਾਤਸ਼ਾਹ ਇਦਾਂ ਹੀ ਭਰਾ ਸਾਡੇ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗਣੀਆਂ, ਕਿਉਂਕਿ ਭਰਾ ਦੀਆਂ ਤਰੱਕੀਆਂ ਸਮਝੋ ਸਾਡੀਆਂ ਤਰੱਕੀਆਂ, ਯਾਰਾਂ ਨਾਲ ਬਹਾਰਾਂ, ਉਹ ਗੱਲ ਹੁੰਦੀ ਏ।
ਯਾਰਾਂ ਨਾਲ ਬਾਰਾਂ, ਸਹੀ ਗੱਲ ਹੈ, ਸਹੀ ਗੱਲ
ਭਰਾ ਸਾਡਾ ਚੜ੍ਹਦੀ ਕਲਾ 'ਚ ਰਹੇਗਾ ਤੇ ਇਹਦੇ ਨਾਲ ਅਸੀਂ ਵੀ ਚੜ੍ਹਦੀ ਕਲਾ 'ਚ ਰਹਾਂਗੇ।
ਸਹੀ ਗੱਲ ਹੈ।
ਤੇ ਇਹ ਟਰੈਕਟਰ ਵੀਰੇ ਕਿਵੇਂ ਚੱਲਿਆ? ਇਹ ਕਿੰਨਾ ਮਾਡਲ ਆ?
ਇਹ ਟਰੈਕਟਰ ਇਹ ਦੋ ਹਜ਼ਾਰ ਬਾਈ ਮਾਡਲ ਆ ਇਹ ਇਹ ਦੋ ਹਜ਼ਾਰ ਬਾਈ ਮਾਡਲ ਆ, ਆਪਾਂ ਤਿੰਨ ਅੱਸੀ ਦਾ, ਤੇਰਾਂ ਅੱਸੀ ਦਾ ਲਿਆ ਸੀ ਵੀਰੇ, ਸੌਰੀ ਅੱਸੀ ਹਜ਼ਾਰ ਦਾ।
ਹਾਂਜੀ, ਤੇਰਾਂ ਲੱਖ ਅੱਸੀ ਹਜ਼ਾਰ ਦਾ, ਤੇਈ ਮਾਡਲ ਆ।
ਹਾਂਜੀ, ਤੇ ਹਾਂ ਵਧੀਆ ਚੱਲਿਆ ਵਾ ਟਰੈਕਟਰ।
ਇਹ ਬਿਨਾਂ ਸੀ ਆਰ ਡੀ ਤੋਂ ਨਾ?
ਹਾਂ, ਬਿਨਾਂ ਸੀ ਐਡੀ ਤੋਂ।
ਠੀਕ ਹੈ।
ਹਾਂ, ਪਹਿਲੇ ਇੰਜਣ ਆ ਇਹ।
ਵੀ ਇਹਦਾ ਕੋਈ ਕੰਮ ਇਹਨੇ ਰਿਪੇਅਰ ਕੋਈ ਕੱਢੀ ਹੈ ਕਿ ਨਹੀਂ?
ਤੇ ਨਹੀਂ, ਰਿਪੇਅਰ ਨਹੀਂ ਖਾਸ ਕੱਢੀ ਐਵੇਂ।
ਅੱਛਾ ਜੀ।
ਹਾਂਜੀ ਹਾਂਜੀ, ਉਹ ਚਲੋ ਕਈ ਵਾਰ ਥੋੜ੍ਹੇ ਬਹੁਤੇ ਛੋਟੇ ਮੋਟੇ ਕਿੰਨੇ ਹੁੰਦੇ ਆ, ਛੋਟੇ ਛੋਟੇ ਵੱਡੇ ਵੱਡੇ ਪਿੰਡਾਂ 'ਚ ਛੋਟੀ ਛੋਟੀਆਂ ਹੁੰਦੀਆਂ ਰਹਿੰਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨਾ।
ਉਹ ਤਾਂ ਸਭ 'ਚ ਹੀ ਗੱਲਾਂ, ਹਾਂ, ਉਹ ਤਾਂ ਸਾਰੇ ਕਿਤੇ ਤਾਂ ਚੱਲਦੇ।
ਹਾਂ, ਇੱਕ ਇਹਦੀ ਥੋੜ੍ਹੀ ਇੱਧਰ ਸੱਜੇ ਟਾਇਰ ਵਾਲੀ ਸੀਲ ਲੀਕ ਹੋ ਗਈ ਸੀ ਮੋਹਰਲੇ ਦੀ।
ਅੱਛਾ ਜੀ।
ਹਾਂ, ਉਹ ਵੀ ਸਾਡੀ ਗਲਤੀ ਨਾਲ ਹੋ ਗਈ ਸੀਗੀ। ਅਸੀਂ ਅੰਮ੍ਰਿਤਸਰ ਗਏ ਸੀਗੇ ਯਾਤਰਾ 'ਤੇ, ਅਤੇ ਉੱਥੇ ਫੋਰ ਬਾਈ ਫੋਰ ਲਾ ਕੇ ਅਸੀਂ ਰੋਡ 'ਤੇ ਭਜਾਈ ਗਏ।
ਹਾਂਜੀ। ਅੱਛਾ,
ਹਾਂ, ਜਾਣੀ ਕਿ ਸਾਨੂੰ ਉਹਨਾਂ ਨੇ ਮਨਾ ਕੀਤਾ ਸੀਗਾ ਵੀ ਖੇਤ 'ਚ ਹੀ ਲਾਉਣਾ ਵਾ ਫੋਰ ਬਾਈ ਫੋਰ, ਖੱਤੇ 'ਚ ਨਹੀਂ ਲਾਉਣਾ, ਔਰ ਰੋਡ 'ਤੇ ਨਹੀਂ ਲਾਉਣਾ, ਪਰ ਅਸੀਂ ਰੋਡ 'ਤੇ ਵੀ ਲਾਈ ਗਏ ਸੀਗੇ।
ਰੋਡ ਤੇ ਤਾਂ ਕੰਮ ਨਹੀਂ ਨਾ। ਹਾਂ, ਉਹ ਕੰਮ ਫਿਰ ਆਪਣੀ ਗਲਤੀ ਨਾ।
ਹਾਂ, ਗਲਤ ਹੋਇਆ, ਆਪਣੀ ਗਲਤੀ ਆ, ਤੇ ਆਪਣੀ ਗਲਤੀ ਕਹਿ ਸਕਦੇ ਆਪਾਂ।
ਹਾਂ, ਆਪਾਂ ਕੰਪਨੀ ਦੀ ਨਹੀਂ ਕਹਿ ਸਕਦੇ।
ਨਹੀਂ ਨਹੀਂ, ਕੰਪਨੀ ਦੀ ਨਹੀਂ ਗਲਤੀ ਕਹਿ ਸਕਦੇ ਜੀ।
ਬਈ ਯਾਰ, ਜਦੋਂ ਯਾਤਰਾ ਤੇ ਆਏ ਜਾਂਦੇ ਹੋ, ਮਗਰ ਜਿਵੇਂ ਜਿਹੜੀਆਂ ਆਪਣੀਆਂ ਬੈਠੀਆਂ ਹੁੰਦੀਆਂ ਸਵਾਰੀਆਂ, ਉਹ ਕਦੇ ਤੁਹਾਨੂੰ ਉਹਨਾਂ ਨੇ ਐਂ ਕਿਹਾ ਯਾਰ ਡਰ ਲੱਗਦਾ
ਸਵਾਰੀਆਂ ਜੀ ਜੀ। ਨਹੀਂ, ਉਹਨਾਂ ਨੂੰ ਮਾਣ ਹੁੰਦਾ ਆਪਣੇ ਤੇ ਪੂਰਾ ਵੀਰ ਜੀ। ਆਪਾਂ ਸਵਾਰੀਆਂ ਆਪਣੇ ਹੁੰਦੀਆਂ ਆ, ਆਪਣੇ ਲਾਗੇ ਲਾਗੇ ਦੀਆਂ ਲੋਕਲ ਆ, ਉਹਨਾਂ ਨੂੰ ਪਤਾ ਵਾ ਸਾਰਾ ਵੀ ਮੈਂ ਕਿੰਨੀ ਕੁ ਸੋਚ ਵਾਲਾ ਬੰਦਾ ਤੇ ਕਾਮਯਾਬੀ ਵਾਲਾ ਬੰਦਾ ਵਾਂ, ਵੀ ਜਾ ਸਕਦਾ ਵੀ ਜਿੱਥੇ ਨੇ ਲੱਤਾਂ ਵਾਲਾ ਵੀ ਨਹੀਂ ਖੜ ਸਕਦਾ, ਉੱਥੇ ਵੀ ਇਹਨੇ ਖੜੇ ਹੋਏ ਆ।
ਵੀ ਲੋਕਲ ਆਪਦੇ ਪਿੰਡ ਦੇ ਲੈ ਜਾਣਾ? ਹੂੰ ਓਕੇ। ਜਦੋਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਆ, ਉੱਥੇ ਤਾਂ ਪਹਾੜੀਆਂ ਹੈ, ਪਹਾੜੀ ਏਰੀਆ ਵੀ ਆਉਂਦਾ, ਤਾਂ ਵਧੀਆ ਚਲਾ ਲੈਂਦੇ।
ਤੇ ਯਾਤਰਾ ਜਿੱਦਾਂ ਜੀ ਪਹਾੜੀਆਂ ਵਾ ਜੀ, ਆਉਂਦਾ ਆਉਂਦਾ। ਹਾਂ ਜੀ, ਹਾਂਜੀ, ਵਧੀਆ ਵਧੀਆ ਜੀ, ਐਨ ਚਲਾ ਲਈਦਾ ਪੂਰਾ ਟੌਪ ਤੱਕ ਜਾਈਦਾ।
ਤੇ ਵੀਰੇ ਇਹਨੂੰ ਇਹਨੂੰ ਆਪਰੇਟ ਕਰਨਾ ਤੁਹਾਨੂੰ ਔਖਾ ਜਿਹਾ ਨਹੀਂ ਲੱਗਦਾ?
ਇਹ ਵੀ ਆਦਤ ਜੀ ਬਣੀ ਹੋਈ ਆ ਹੁਣ, ਆਦਤ ਬਣੀ ਹੋਈ ਆ। ਜਿੱਦਾਂ ਹੁਣ ਕਹਿ ਲਓ ਔਖਾ ਤਾਂ ਹੈਗਾ ਵਾ ਕਿ ਚੌਂ ਅੰਗਾਂ ਦਾ ਕੰਮ ਦੋ ਅੰਗਾਂ ਨਾਲ ਕਰਨਾ ਨਾ, ਇਕੱਲੇ ਹੱਥਾਂ ਨਾਲ ਹੀ ਤੇ, ਪਰ ਉਹ ਜਿੱਦਾਂ ਨਾ ਥੋੜ੍ਹੀ ਐਕਸਪੀਰੀਅੰਸ ਜਿਹਾ ਹੋਇਆ ਵਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਲੱਚ ਛੱਡਤਾ, ਬ੍ਰੇਕ ਮਾਰਤੀ ਆ, ਗੇਅਰ ਪਾਤਾ ਤੇ।
ਹਾਂ, ਮੈਂ ਉਹੀ ਕਹਿਣ ਲੱਗਾ ਸੀ ਵੀ ਹਾਂ ਸਟੀਅਰਿੰਗ ਵੀ। ਹੂੰ ਜਦੋਂ ਆਪਾਂ ਹਲ ਹੁਲ ਵਾਹੁੰਦੇ ਆ, ਪੂਰਾ ਪ੍ਰੋਪਰ ਵਾਹ ਲੈਂਦੇ ਆ।
ਹਾਂਜੀ, ਐਨ ਪੂਰਾ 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 ਛੱਡਿਆ ਹੀ ਕੰਮ ਕੋਈ ਨਹੀਂ ਹੁਣ।
ਕਿਉਂਕਿ ਨਾ ਜਿਵੇਂ ਹੁਣ ਮਾੜਾ ਜਿਹਾ ਇਮੈਜਿਨ ਕਰਿਓ ਤੁਸੀਂ, ਚਲੋ ਵੀਰ ਤਾਂ ਹੁਣ ਇਹ ਚੀਜ਼ ਚਲਾਉਂਦਾ, ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾ ਦਾਂਗੇ, ਐ ਨਾ ਸੋਚੋ ਵੀ ਕਿਤੇ ਵੀਡੀਓ ਵਾਸਤੇ ਆਪਾਂ ਇਹ ਗੱਲ ਐ ਕਰੀ ਜਾਂਦੇ ਨਾ, ਪ੍ਰੋਪਰ ਚਲਾ ਕੇ ਹੁਣੇ ਦਿਖਾ ਦੇਣੇ, ਵੀਰ ਆਪ ਚਲਾ ਕੇ ਲੈ ਕੇ ਆਇਆ।
ਹੂੰ ਹੂੰ ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਹਾਂ ਬਈ,
ਆਪਾਂ ਨੂੰ ਇੰਨਾ ਵੀ ਥੋੜਾ ਔਖਾ ਲੱਗਣਾ।
ਹਾਂ ਹਾਂ
ਤੇ ਵੀਰੇ ਇਹਦੇ ਕਲੱਚ ਬ੍ਰੇਕਾਂ ਰਲੇ ਆ,
ਹਾਂ, ਰੈਲੇ ਹੀ ਆ ਜੀ।
ਜਿਵੇਂ ਉਹ ਵਾਲਾ ਫੋਰਡ ਆ, ਉਹਦਾ ਤਾਂ ਕੰਮ ਕਿਹੜਾ ਕਿਹੜਾ ਆ।
ਹਾਂ, ਕਿਹੜਾ ਕਿਹੜਾ, ਹਾਂਜੀ ਹਾਂਜੀ।
ਤੋ ਇਹ ਸਾਰੇ ਟਰੈਕਟਰਾਂ ਨਾਲੋਂ ਤੁਹਾਨੂੰ ਵੀਰੇ ਰੈਲਾ ਜਿਹਾ ਟਰੈਕਟਰ ਕਿਹੜਾ ਲੱਗਦਾ?
ਨਹੀਂ, ਮੈਂ ਜਿੱਦਾਂ ਮੈਂ ਟਰੈਕਟਰ ਲੈਣਾ ਤੇ ਜਿੱਦਾਂ ਹਾਰਡ ਬ੍ਰੇਕਾਂ ਬਰੂਕਾਂ ਸਾਰੀਆਂ ਹਾਰਡ ਹੀ ਹੁੰਦੀਆਂ ਵਾ।
ਹੂੰ
ਚੱਕਰ ਮੈਂ ਇਹ ਕਿ ਮੈਂ ਜਿਹੜੇ ਸਪਰਿੰਗ ਆ, ਸਪਰਿੰਗ ਲੂਜ ਪਾਏ ਹੁੰਦੇ ਆ ਮੇਰੇ, ਜਿਹੜਾ ਹੈਵੀ ਨਹੀਂ ਪਾਏ ਜਦੋਂ।
ਅੱਛਾ, ਹਾਂ ਵੀ ਉਹ
ਹਾਂ, ਤੜ ਵਾਲੇ ਜ਼ਿਆਦਾ ਨਹੀਂ ਹੈਗੇ, ਨੋਰਮਲ ਤੜ ਵਾਲੇ ਆ, ਨੋਰਮਲ ਤੜ ਵਾਲੇ ਆ।
ਵੀ ਰੈਲਾ ਹੀ ਰਵੇ ਕੰਮ।
ਉਹਦਾ ਕਰਕੇ ਫਿਰ ਉਹਨਾਂ ਦਾ ਰੇਲਾ ਰਹਿੰਦਾ ਵਾ।
ਗੱਲ ਫਿਰ ਉੱਥੇ ਹੈਗੀ ਨਾ ਵੀ ਦਿਮਾਗ, ਰੱਬ ਨੇ ਜੇ ਕੁਛ ਖੋਇਆ ਤੇ ਉਹਨੇ ਕੋਈ ਕੁਛ ਕੁ ਵੱਧ ਵੀ ਦਿੱਤਾ।
ਹਾਂ, ਕਲੱਚ ਨੱਪਣਾ ਬਖਸ਼ਿਆ ਵੀ ਆ, ਸਹੀ ਗੱਲ ਆ, ਸਹੀ ਗੱਲ ਵਾਕਈ।
ਵੈਰੀ ਗੁੱਡ ਯਾਰ। ਇਹ ਵੀਰੇ ਕਿੰਨਾ ਕੁ ਚੱਲ ਗਿਆ ਟਰੈਕਟਰ?
ਹੂੰ ਇਹ ਚੱਲ ਗਿਆ ਹੋਣਾ ਮੇਰੇ ਹਿਸਾਬ ਦੇ ਨਾਲ ਅਠਾਈ ਸੌ ਘੰਟਾ।
ਅਠਾਈ ਸੌ ਘੰਟਾ ਚੱਲ ਗਿਆ।
ਹਾਂਜੀ,
ਤੇ ਅਠਾਈ ਸੌ ਘੰਟੇ ਚ ਕੱਲੀ ਆਪਣੀ ਸੀਲ ਹੀ ਪਈ ਹੈ ਨਾ, ਬਾਕੀ ਚਲੋ ਸਰਵਿਸਾਂ ਤਾਂ ਜੋ ਵੀ।
ਸੀਲ ਹੀ ਪਈ ਆ। ਹਾਂਜੀ, ਉਹ ਤਾਂ ਚਲੋ ਹੁੰਦੀਆਂ ਹੀ ਹੁੰਦੀਆਂ ਵਾ, ਉਹਦਾ ਆਪਾਂ ਦੀ।
ਹੂੰ ਇਹ ਨੱਬੇ ਐਚ ਪੀ ਆ ਨਾ ਵੀਰੇ?
ਨੱਬੇ ਐਚ ਪੀ, ਨੱਬੇ ਐਚ ਪੀ।
Sonalika ਬ੍ਰਾਂਡ ਵਾਲਾ ਆਉਣ ਦਾ ਕਾਰਨ, ਮਤਲਬ ਦਿਮਾਗ 'ਚ ਜਦੋਂ ਇਹ ਲਿਆ ਤੁਹਾਨੂੰ ਇਹਦੀ ਕੋਈ ਖੂਬੀ ਜਾਂ ਇਹਨੂੰ ਪਹਿਲਾਂ ਦੇਖਿਆ ਸੀ ਕਿਤੇ ਚੱਲਦਾ ਕਿ ਨਹੀਂ?
ਇਹ ਸਾਡੇ ਇੱਕ ਰਿਸ਼ਤੇਦਾਰਾਂ ਕੋਲ ਸੀਗਾ ਪਹਿਲਾਂ, ਇਹ ਤੋਂ ਛੋਟਾ ਜਿਹੜਾ ਸੱਤ ਸੌ ਪੰਜਾਹ ਆਉਂਦਾ ਜਿਹੜਾ, ਹਾਂਜੀ, ਉਹ ਸੀਗਾ।
ਇਹ ਸੱਠ, ਅੱਛਾ ਸੱਤ ਸੌ ਪੰਜਾਹ। ਹਾਂਜੀ,
ਉਹ ਯਾਨੀ ਕਿ ਅਸੀਂ ਚਲਾਉਂਦੇ ਹੁੰਦੇ ਸੀ, ਬੜਾ ਟਰੈਕਟਰ ਝੋਟਾ ਹੀ ਸਾਨੂੰ ਲੱਗਦਾ ਹੁੰਦਾ ਦੇਖਣ ਉਦੋਂ, ਕਿਉਂਕਿ ਸਾਡੇ ਕੋਲ ਛੋਟੇ ਛੋਟੇ ਹੁੰਦੇ ਸੀਗੇ ਟਰੈਕਟਰ ਉਦੋਂ।
ਇਹ ਤਾਂ ਹੂੰ
ਉਹ ਟਰੈਕਟਰ ਸਾਨੂੰ ਬਹੁਤ ਆਸਾਨ ਲੱਗਦਾ ਹੁੰਦਾ ਸੀ, ਜਿੱਦਾਂ ਜਿੱਦਾਂ ਹੁਣ ਇਸ ਟਾਈਮ ਇਹ ਲੱਗਦਾ ਨਾ, ਉਸ ਟਾਈਮ ਉਦੋਂ ਉਹ ਲੱਗਦਾ ਹੁੰਦਾ ਸੀ ਸਾਨੂੰ ਉਹ।
ਹੂੰ ਹੂੰ ਪਹਿਲਾਂ ਇੰਨੇ ਹੁੰਦੇ ਵੀ ਨਹੀਂ ਸੀ ਨਾ ਵੱਡੇ ਟਰੈਕਟਰ, ਪਹਿਲਾਂ ਤਾਂ ਕਿਸੇ ਨੇ ਉਹ ਟਰੈਕਟਰ ਲੈ ਲਿਆ, ਮੈਂ ਕਹਿੰਦਾ ਬੱਲੇ ਬੱਲੇ।
ਹਾਂ, ਹੁੰਦੇ ਵੀ ਨਹੀਂ, ਵੱਡੇ ਹੁੰਦੇ ਵੀ ਨਹੀਂ ਹੈਗੇ ਆ, ਪੰਜਾਹ ਐਚ ਪੀ ਤੋਂ ਥੱਲੇ ਥੱਲੇ ਹੁੰਦੇ ਸੀਗੇ।
ਹਾਂ, ਉਹ ਤਾਂ ਬੱਲੇ ਬੱਲੇ ਹੁੰਦੀ ਸੀ।
ਹਾਂਜੀ, ਤੇ ਉਦੋਂ ਬੱਲੇ ਬੱਲੇ ਹੁੰਦੀ ਸੀ ਜੇ ਕਹਿੰਦੇ ਪੰਜਾਹ ਪੰਜਾਹ ਐਚ ਪੀ ਵੀ ਕਹਿਣਾ ਬਹੁਤ ਤਕੜਾ ਟਰੈਕਟਰ ਲੈ ਲਿਆ ਵਾ, ਬਹੁਤ ਤਕੜਾ ਲੈ ਲਿਆ।
ਹੂੰ ਬੜਾ ਬੜਾ ਕੇ।
ਹਾਂਜੀ, ਤੇ ਉਹ ਸਾਨੂੰ ਬੜਾ ਚਲਾਉਣ ਦਾ ਸ਼ੌਂਕ ਹੁੰਦਾ ਸੀ ਜਦੋਂ ਉਹ ਸਾਡੇ ਬਣ ਕੇ ਨਾ ਮੇਰੇ ਚਾਚਾ ਜੀ ਦੇ ਸਾਲੇ ਦਾ ਸੀਗਾ, ਤੇ ਉਹ ਸਾਡੇ ਲਾਗੇ ਜ਼ਮੀਨ ਵਾਹੁੰਦੇ ਹੁੰਦੇ ਸੀਗੇ।
ਹਾਂਜੀ। ਹੂੰ
ਅਸੀਂ ਜਦੋਂ ਉਹਨਾਂ ਨੇ ਲੈ ਆਉਣਾ ਤਾਂ ਅਸੀਂ ਆਪਣਾ ਟਰੈਕਟਰ ਖੜਾ ਕਰਕੇ ਉਹ ਵਾਹੁਣਾ ਸੀ।
ਐਂ ਹੀ ਹੁੰਦਾ ਹੁੰਦਾ।
ਤਾਂ ਇੱਦਾਂ ਇੱਕ ਕਹਿਣਾ ਨਵਾਂ ਵਾ ਤੇ ਇੱਕ ਕਹਿਣਾ ਵੱਡਾ ਵਾ, ਇਹਨੂੰ ਚਲਾਓ ਕਹਿਣਾ।
ਹਾਂ, ਸਾਡੇ ਵੀ ਆਏ ਆ ਸਾਰੇ, ਸਾਡੇ ਵੀ ਘਰੇ ਆਏ ਰੌਲਾ ਚੱਲਦਾ ਵੀ ਜਿਹੜਾ ਤਕੜਾ ਵੀ ਉੱਤੇ ਬਹਿਣਾ, ਦੂਜੇ ਨੂੰ ਫਿਰ ਦਿਲ ਨਹੀਂ ਨਾ ਕਰਦਾ।
ਹਾਂਜੀ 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 ਹਾਂਜੀ। ਉਹ ਉੱਤੇ ਬਹਿਣਾ ਬਸ, ਦੂਜੇ ਤੇ ਨਹੀਂ ਬੈਠਣਾ ਹੈਗਾ। ਸਹੀ ਗੱਲ ਆ, ਇਹ ਤਾਂ ਹੈ ਹੀ ਆ ਜੀ।
ਹੁਣ ਆਪਣੇ ਕੋਲੇ ਪਹਿਲਾਂ ਜੌਂਡੀਅਰ
ਨਹੀਂ ਚਲੋ ਆਪਾਂ ਆਏ ਤਾਂ ਚਲੋ ਮੰਨ ਲਓ ਦੂਜੇ ਚਲਾ ਕੇ ਇੱਥੇ ਹੁੰਦੇ ਆ, ਪਰ ਉਦੋਂ ਚੱਕਰ ਇਹ ਹੁੰਦਾ ਕਿ ਉਦੋਂ ਉਹ ਚੀਜ਼ ਕੋਲ ਆ ਜਾਂਦੀ ਆ, ਫਿਰ ਉਹਨੂੰ ਚਲਾਉਣ ਨੂੰ ਜੀ ਕਰਦਾ ਵਾ ਜ਼ਿਆਦਾ।
ਹੂੰ ਫੇਰ ਹੁੰਦਾ। ਹਾਂ, ਤੇ ਆਹ ਵੀਰ ਨੇ ਸਾਡੇ ਨੇ ਸ਼ੌਂਕ ਨਾਲ ਇਹ ਤੇ ਕਿੰਨੇ ਕੁ ਰੁਪਈਏ ਖਰਚਦੇ
ਹਾਂ, ਇਹ ਤੇ ਲੱਗ ਹੀ ਗਿਆ ਵੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਸਾਰਾ ਟੋਟਲ।
ਆ ਆਪਣਾ ਆ ਵਿੱਚ ਕਿ ਸਾਰਾ ਕੁਝ ਪਾ ਕੇ ਇੱਕ ਲੱਖ ਵੀਹ ਹਜ਼ਾਰ ਰੁਪਏ।
ਹਾਂ, ਇਹ ਸਾਰਾ ਕੁਝ ਪਾ ਕੇ। ਹਾਂ, ਸਾਰਾ ਕੁਝ ਪਾ ਕੇ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਬਣਾ ਕੇ ਪਾਇਆ।
ਵੈਰੀ ਗੁੱਡ ਯਾਰ ਬਾਈ, ਨਾਲ ਸ਼ੌਂਕ ਵੀ ਪੂਰਦਾ, ਜੇ ਮਿਹਨਤ ਕਰਦਾ ਨਾ ਤੇ ਨਾਲ ਨਾਲ ਚਾਹੀਦੇ ਵੀ ਆ।
ਸਹੀ ਗੱਲ ਆ ਜੀ, ਸ਼ੌਂਕ ਵੀ ਕਰੀਦੇ, ਸਹੀ ਗੱਲ ਆ। ਚਾਹੀਦੇ ਵੀ ਆ, ਸਹੀ ਗੱਲ ਆ, ਇਥੋਂ ਲੈ ਕੇ ਜਾਣਾ।
ਬੰਦਾ ਜਿੰਦਾ ਦਿਲ ਹੋਵੇ ਤੇ ਦਿਨ ਸੌਖੇ ਲੰਘਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਮਰੂ ਮਰੂ ਕਰਾਂਗੇ ਤੇ ਦਿਨ ਤਾਂ ਤਾਂ ਵੀ ਉਵੇਂ ਹੀ ਲੰਘਣੇ ਆ, ਪਰ ਉਹ ਸਵਾਦ ਨਹੀਂ ਆਉਂਦਾ।
ਹੁੰਦਾ ਹੀ ਲੰਘਣੇ ਆ, ਦਿਨ ਤੇ ਲੰਘਣਾ ਹੀ ਲੰਘਣਾ ਵਾ, ਸਵਾਦ ਨਹੀਂ ਆਉਂਦਾ। ਪਰ ਜਿਹੜਾ ਕੁਛ ਕਰਕੇ ਵਧੀਆ ਤਰੀਕੇ ਨਾਲ, ਹੁਣ ਮੰਨ ਲਓ ਅਸੀਂ ਮੈਂ ਵਾਂ, ਹੁਣ ਜੇ ਮੈਂ ਉੱਥੇ ਹੀ ਖੱਤਿਆਂ ਦੇ ਵਿੱਚ ਹੀ ਰਹਿੰਦਾ ਤਾਂ ਅਜੇ ਤੱਕ ਤੁਹਾਡੇ ਭਰਾ ਵਰਗੇ ਭਰਾਵਾਂ ਨਾਲ ਮਿਲਣ ਦਾ ਮੌਕਾ ਮਿਲਣਾ ਨਹੀਂ ਸੀ, ਹੈ ਨਾ।
ਹਾਂ, ਹੂੰ ਹੂੰ ਹੂੰ
ਉਹ ਬਾਹਰ ਜਾਂਦੇ ਆ, ਨਿਕਲਦੇ ਆ, ਖਰਚਾ ਵੀ ਹੁੰਦਾ ਵਾ, ਤੇਲ ਵੀ ਫੂਕ ਹੁੰਦਾ, ਸਾਰਾ ਕੁਛ ਹੁੰਦਾ ਵਾ, ਹੈ ਨਾ।
ਹੂੰ ਸਾਰਾ ਕੁਝ ਭਰਾਵਾਂ ਨਾਲ ਆਏ ਹੀ ਆ ਜੀ।
ਫੇਰ ਭਰਾਵਾਂ ਨਾਲ ਮਿਲਿਆ ਜਾਂਦਾ ਫਿਰ ਤਰੀਕੇ ਦੇ ਨਾਲ।
ਹਾਂ, ਤੇ
ਹੁਣ ਅਸੀਂ ਮੈਂ ਉੱਥੇ ਤੱਕ ਸਮਾਨ ਉੱਥੇ ਗਿਆ ਹੋਇਆ ਇੱਧਰ ਆਪਣੇ ਜਿੱਥੇ ਘੱਗਰ ਦਰਿਆ ਟੁੱਟਾ ਸੀਗਾ,
ਉੱਥੇ ਟਰੈਕਟਰ ਆਪਣਾ ਲਾਇਆ ਸੀ।
ਟਰੈਕਟਰ ਆਪਣਾ ਲੈ ਗਏ ਸੀ ਉਹਦੇ, ਉਹ ਸਵਰਾਜ ਲੈ ਗਏ ਸੀਗੇ, ਸਵਰਾਜ ਆਪਣੇ ਕੋਲ ਇੱਕ ਦੂਜਾ, ਸੌਰੀ, ਨੌ ਸੌ ਤਰੇਹਠ।
ਠੀਕ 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 ਆ ਵੀਰੇ।
ਹਾਂਜੀ,
ਤੇ ਉੱਥੇ ਕਿੰਨੇ ਦਿਨ ਲਾਈ ਯਾਤਰਾ ਆਪਣਾ ਸੇਵਾ?
ਉੱਥੇ ਅਸੀਂ ਰਹਿ ਕੇ ਆਏ ਹਾਂ ਤਿੰਨ ਦਿਨ।
ਤਿੰਨ ਦਿਨ।
ਹਾਂਜੀ, ਸਾਡਾ ਇੱਕ ਦਿਨ ਜਾਣ ਲੱਗਾ, ਇੱਕ ਆਉਣ ਲੱਗਾ, ਇੱਕ ਦਿਨ ਅਸੀਂ ਉੱਥੇ ਸੇਵਾ ਕੀਤੀ।
ਹਾਂਜੀ ਹਾਂਜੀ।
ਮਤਲਬ ਜਿਹੜਾ ਰਾਸ਼ਨ ਪਾਣੀ ਲੈ ਕੇ ਗਏ ਸੀਗੇ, ਨੀਰਾ ਲੈ ਕੇ ਗਏ ਸੀ ਡੰਗਰਾਂ ਵਾਸਤੇ, ਉਹ ਵੰਡਣ ਵੁੰਡਣ ਨੂੰ ਸਾਨੂੰ ਟਾਈਮ ਲੱਗਾ, ਉਹਦੇ ਪਾਣੀ ਬਹੁਤ ਸੀਗਾ ਉਸ ਏਰੀਏ ਵਿੱਚ।
ਹੂੰ ਇਹ ਵੀ ਸਾਡੇ ਪੰਜਾਬ ਨੂੰ ਨਾ ਆਣ ਹੀ ਆ ਯਾਰ, ਜਿੰਨੇ ਚਿਰ ਨੂੰ ਆਪਣੇ ਪੰਜਾਬੀ ਉੱਠਣ ਜੇ ਲੱਗਦੇ ਨਾ,
ਆਣੀ ਆ, ਉਹੀ ਗੱਲ, ਇਹਨਾਂ ਚੀਜ਼ਾਂ ਨੇ ਉਦੋਂ ਨੂੰ ਦੱਬੇ ਜਾਂਦੇ ਆ। ਜੇ ਇੱਕ ਫਸਲ ਚੰਗੀ ਲੱਗ ਗਈ, ਇੱਕ ਮਾਰੀ ਜਾਣੀ ਆ, ਬਸ ਇੱਥੇ ਆ ਜਾਂਦੀ ਗੱਲ।
ਜ ਕਦੇ ਫਸਲਾਂ, ਕਦੇ ਚੁਰਾਸੀ, ਕਦੇ ਸੰਤਾਲੀਆਂ, ਇਹ ਤਾਂ ਸਾਡੇ ਨਾਲ ਹਿੱਸੇ ਹੀ ਆਈਆਂ ਯਾਰ।
ਚੁਰਾਸੀ, ਸਹੀ ਗੱਲ ਆ, ਇਹਨਾਂ ਨੇ ਮਾਰ ਲਿਆ। ਹਿੱਸੇ ਆਈਆਂ, ਸਹੀ ਗੱਲ ਆ, ਸਹੀ ਗੱਲ ਆ।
ਤੇ ਮੈਂ ਕਹਿੰਦਾ ਪੰਜਾਬੀਆਂ ਦੇ ਵਿੱਚ ਨਾ ਤੁਸੀਂ ਇੱਥੋਂ ਹੀ ਲਾ ਲਓ ਹਿਸਾਬ ਕਿਤਾਬ।
ਹੂੰ।
ਸਾਡੇ ਗੁਰੂਆਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤਾਂ ਅੱਧੇ ਵੱਡੇ ਵੀ ਜਾਈਏ ਨਾ, ਅੱਧੇ ਵੀ ਹੋਈਏ ਤੇ ਤਾਂ ਵੀ ਉਦਾਹਰਨ ਸਾਹਮਣੇ ਹੀ ਆ।
ਅੱਧੇ ਹੋਈ ਜਾਈਏ, ਸਹੀ ਗੱਲ ਆ। ਹੂੰ ਹੂੰ।
ਇਹ ਨਾ ਬੜੀ ਵੱਡੀ ਮਿਸਾਲ ਵੀ ਆ ਜਿਹੜੇ ਵੀਰ ਨਾ, ਇੱਕ ਵੀਰ ਮੈਂ ਹੋਰ ਵੇਖਦਾ ਨਾ ਇੰਸਟਾਗ੍ਰਾਮ ਤੇ ਬਹੁਤ, ਮੈਨੂੰ ਸ਼ਾਇਦ ਵੀਰ ਦਾ ਨਾਂ ਭੁੱਲ ਗਿਆ, ਉਹ ਵੀਰ ਵੀ ਆਪਦੀ ਜ਼ਿੰਦਗੀ ਪੂਰੀ ਆ ਹੰਡਾਉਂਦਾ। ਉਹ ਵੀਰ ਦੀਆਂ ਲੱਤਾਂ ਸ਼ਾਇਦ ਐਕਸੀਡੈਂਟ 'ਚ ਕਿਤੇ ਕੁਛ ਹੋ ਗਿਆ, ਉਹਦੇ ਵੀ ਨਹੀਂ ਚੱਲਦੀਆਂ ਤੇ ਬਾਥਰੂਮ ਵਗੈਰਾ ਦੀ ਉਹਨੂੰ ਚਲੋ ਪਾਈਪ ਲੱਗੀ ਆ, ਪਰ ਇੰਨਾ ਵੀ ਅੰਦਰ ਵੜ ਕੇ ਨਹੀਂ ਗਾ ਬੈਠਾ, ਗੱਡੀ ਚਲਾਉਂਦਾ ਉਹ ਬਾਹਰ ਅੰਦਰ ਜਿੱਥੇ ਜਾਣਾ।
ਠੀਕ ਠੀਕ ਹੈ, ਠੀਕ ਠੀਕ ਜੀ, ਠੀਕ ਹੈ, ਠੀਕ ਹੈ, ਠੀਕ। ਹਾਂ, ਗੱਡੀ ਚਲਾਉਂਦਾ।
ਉਹਨੇ ਵੀ ਤੁਹਾਡੇ ਵਾਂਗੂ ਇਲੈਕਟ੍ਰਿਕ ਉਹ ਰੱਖੀ ਆ ਵੀਲਚੇਅਰ, ਗੱਡੀ ਦੇ ਨਾਲ ਲਾਉਂਦਾ, ਬੈਠ ਕੇ ਗੱਡੀ 'ਚ ਉਹਨੂੰ ਰੱਖ ਲੈਂਦਾ।
ਠੀਕ ਹੈ ਜੀ, ਠੀਕ ਹੈ। ਉਤਰ ਜਾਂਦਾ ਜੋ, ਠੀਕ ਆ, ਹਾਂ, ਜਿੱਥੇ ਮਰਜ਼ੀ ਲੈ ਜਾਓ, ਸਹੀ ਗੱਲ।
ਮੈਂ ਕਹਿੰਦਾ ਹਾਂ ਜਿੱਥੇ ਮਰਜ਼ੀ।
ਹਾਂਜੀ ਹਾਂਜੀ
ਤੇ ਆਪਾਂ ਵੀਰਾਂ ਨੂੰ ਟਰੈਕਟਰ ਚਲਾ ਕੇ ਦਿਖਾਈਏ, ਕਰੋ ਸਟਾਰਟ ਇਹਨੂੰ।
ਹਾਂਜੀ, ਜ਼ਰੂਰ ਜੀ।
ਵੀਰ ਆਪਣੇ ਆਈ ਨਾ ਨਾ ਸਮਝਣ ਵੀ ਕਿਤੇ ਨਾ ਉਵੇਂ ਦੋ ਮਿੰਟਾਂ ਵਾਲੀ ਲਾਏ ਆ ਤੇ ਕਿਤੇ
ਹਾਂ ਵੀ ਸਹੀ ਗੱਲ ਆ, ਸਹੀ ਗੱਲ ਹੈ ਜੀ।
ਥੋੜਾ ਥੋੜਾ ਸਲੋ, ਬਸ ਐਂ ਹੀ ਕਮਾ ਲੈਂਦੇ ਆ।
ਹਨਾ। ਕੋਈ ਕਹਿ ਦੂਗਾ ਵੀ ਵੀਰ ਨੂੰ।
ਉੱਥੇ ਲਾ ਲਈਏ ਮੁੜ ਕੇ ਫੇ।
ਹਾਂ, ਉੱਥੇ ਲਾ ਦਿੰਦੇ ਆਪਾਂ ਘੁਮਾ ਕੇ। ਕਰ ਦੋ ਬੰਦ। ਜਿਵੇਂ ਤੁਸੀਂ ਹੁਣੇ ਵੀਰੇ ਗੱਲ ਕੀਤੀ, ਆਪਾਂ ਚਲੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ।
ਜੀ ਜੀ, ਕੋਈ ਨਹੀਂ।
ਪੰਜਾਹ ਐਚ ਪੀ ਦੀ ਉਹ ਚਲਾਉਂਦੇ ਸੀ ਵੀ ਬੜਾ ਵੱਡਾ ਲੱਗਦਾ ਸੀ ਉਹ ਸੱਤ ਸੌ ਪੰਜਾਹ, ਇਹ ਹੁਣ ਆ ਗਿਆ ਨੱਬੇ ਐਚ ਪੀ, ਇੱਕ ਹੈ ਫੋਰ ਬਾਏ ਫੋਰ।
ਬੜਾ ਵੱਡਾ ਲੱਗਦਾ ਸੀ, ਸਹੀ ਗੱਲ, ਸਹੀ ਗੱਲ ਆ। ਨੱਬੇ ਐਚ ਪੀ ਆ ਗਿਆ, ਹਾਂਜੀ, ਫੋਰ ਬਾਈ ਫੋਰ, ਸਹੀ ਗੱਲ ਆ।
ਇਹਦੇ ਮਗਰ ਕਿਹੜੇ ਕਿਹੜੇ ਇੰਪਲੀਮੈਂਟ ਕਿੱਦਾਂ ਦੇ ਪਾਉਂਦੇ ਹੋ? ਰੂਟਾਵੇਟਰ ਕਿੰਨਾ ਫੁੱਟਾ ਆਪਣੇ ਕੋਲ?
ਇਹਦੇ ਮਗਰ ਜੀ ਆਪਣੇ ਕੋਲ ਸੁਪਰ ਸੀਡਰ ਆ ਜੀ, ਬਾਰਾਂ ਫੁੱਟਾ ਤੇ ਮਗਰ।
ਠੀਕ ਹੈ ਜੀ।
ਹਾਂਜੀ, ਤੇ ਇੱਕੀ ਹਲ ਆ ਇਹਦੇ ਜਿਹੜੇ ਉਹ ਪ੍ਰੈਸ਼ਰ ਵਾਲੇ ਪਿੱਛੋਂ।
ਜੈਕ ਵਾਲੇ ਆਪਣੇ।
ਹਾਂਜੀ, ਤੇਰਾਂ ਥੱਲੇ ਰਹਿੰਦੇ ਆ, ਚਾਰ ਫੋਲਡ ਹੋ ਜਾਂਦੇ ਆ, ਚਾਰ ਚਾਰ ਦੋਨਾਂ ਸਾਈਡਾਂ ਤੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇੱਕੀ ਹਲ ਆ। ਫਿਰ ਉਦੋਂ ਵੀ ਜਿਹੜਾ ਟਰਾਲੀ ਲਾ ਲਓ ਵੱਡੀ ਚੌਵੀ ਫੁੱਟੀ, ਉਹ ਵਰਤੀ ਦੀ ਆ।
ਹੂੰ, ਵੈਰੀ ਗੁੱਡ।
ਤੇ ਛੋਟੀ ਟਰਾਲੀ ਨੂੰ ਸਮਝਦਾ ਕੌਣ ਹੈਗਾ, ਜਾਂ ਤੇਰਾਂ ਜਾਂ ਸੋਲਾਂ ਨੂੰ ਤਾਂ ਉਹ ਤਾਂ ਪਤਾ ਨਹੀਂ ਲੱਗਦਾ ਪਿੱਛੇ ਪਾਈ ਕਿ ਨਹੀਂ ਪਾਈ ਹੈਗੀ।
ਮੈਂ ਉਹੀ ਕਹਿਣ ਲੱਗਾ ਸੀ, ਉਹਨੂੰ ਤਾਂ ਕੰਨੋਂ ਫੜ ਕੇ। ਇੱਕ ਵੈਸੇ ਵੀ ਇਹਨਾਂ ਨੂੰ ਬਖਸ਼ਾ ਵੀ ਇਹਨਾਂ ਦੇ ਇੰਜਨ ਨਾ ਬਹੁਤ ਜ਼ਿਆਦਾ ਤਕੜੇ ਆ, ਬੋਰ ਬਾਰ ਇਹਨਾਂ ਦੇ ਨਾ ਕੰਪਨੀ ਵੱਲੋਂ ਹੀ।
ਬਖਸ਼ਾ, ਸਹੀ ਗੱਲ ਹੈ, ਜ਼ੋਰ ਬਹੁਤ ਆ, ਤਗੜੇ ਆ, ਸਹੀ ਗੱਲ ਆ। ਬਸ ਬਸ ਬਸ, ਇਹ ਇਸੇ ਕਰਕੇ ਦੌੜਿਆ ਫਿਰਦਾ ਇਹ ਇੰਜਨ ਸਿਰ ਤੇ ਹੀ।
ਹੂੰ, ਵੀ ਇਹਨੂੰ ਇਹਦੀ ਵੀਰੇ ਤੇਲ ਤੇਲ ਦਾ ਹਿਸਾਬ ਕਿਤਾਬ ਇਹਦਾ ਕੀ ਆ? ਜੇ ਆਪਾਂ ਸੱਠ ਐਚ ਪੀ ਨਾਲ ਕੰਪੈਰੀਜ਼ਨ ਕਰੀਏ, ਵੈਸੇ ਤਾਂ ਚਲੋ ਵੱਡਾ ਕੰਪੈਰੀਜ਼ਨ ਬਣਦਾ ਨਹੀਂ।
ਤੇਲ ਦਾ ਵੀਰ ਜੀ ਜੀ ਜੀ
ਆਪਣੇ ਕੀ ਹੁੰਦਾ ਆਮ ਜ਼ਿਮੀਂਦਾਰੇ 'ਚ ਆਪਾਂ ਇੰਨਾ ਕੀ ਦੇਖ ਲੈਨੇ ਪਿੰਡ 'ਚ ਵੀ ਉਹਦਾ ਪੰਜ ਲੀਟਰ ਖਾਂਦਾ ਤੇ ਐਂ ਆ, ਆਪਾਂ ਐਂ ਜੇ ਦੇਖਦੇ ਮੋੜਾਂ ਤੇ ਬੈਠ ਕੇ, ਫਲਾਣੇ ਦੇ ਨੇ ਪੰਜ ਖਾਧਾ, ਫਲਾਣੇ ਦੇ ਨੇ ਸੱਤ ਖਾਧਾ, ਛੇ ਖਾਧਾ।
ਜੀ, ਮੋੜਾ ਬੈਠ ਕੇ, ਸਹੀ ਗੱਲ ਆ, ਸਹੀ ਗੱਲ ਆ।
ਆਪਾਂ ਕਦੀ ਉਹ ਨਿਚੋੜ ਜਿਹਾ ਨਹੀਂ ਕੱਢਦੇ ਵੀ ਉਹਨੇ ਕੰਮ ਕਿੰਨਾ ਕੀਤਾ, ਹਨਾ।
ਕੰਮ ਕਿੰਨਾ ਕੀ, ਕੰਮ ਨਹੀਂ ਵੇਖਦੇ ਆਪਾਂ, ਕੰਮ ਨਹੀਂ ਵੇਖਦੇ।
ਆਪਾਂ ਕਿਹੜਾ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀਰ ਜੀ ਦਾ ਨੱਬੇ ਕੁ ਲੀਟਰ ਘੰਟੇ ਦੀ ਦੀ ਐਵਰੇਜ ਆ।
ਨੱਬੇ ਨਹੀਂ, ਸੌਰੀ, ਨੌ
ਉਹ ਸੌਰੀ, ਆਪਣੇ ਤੇਰਾਂ ਬਾਰਾਂ ਲੀਟਰ, ਬਾਰਾਂ ਲੀਟਰ ਨੱਬੇ ਐਚ ਪੀ ਆ, ਬਾਰਾਂ ਲੀਟਰ ਐਚ ਪੀ ਬਤਾਈ ਗਈ ਪਹਿਲਾਂ ਜੀ,
ਬਾਰਾਂ ਲੀਟਰ। ਹਾਂ, ਨੱਬੇ ਬਾਰਾਂ ਲੀਟਰ। ਹਾਂ, ਐਚ ਪੀ ਵੀਰ ਨੇ ਦੱਸੀ।
ਹਿੰਦੀ ਜੀ ਬੋਲਦੇ ਅੱਧੀ
ਇਹ ਹਿੰਦੀ ਚ ਇੰਟਰਵਿਊ ਤਾਂ ਨਹੀਂ ਕਰਦੇ ਰਹਿੰਦੇ ਤੁਸੀਂ?
ਭਈਆਂ ਨਾਲ ਵਾਹ ਪਿਆ ਰਹਿੰਦਾ ਨਾ, ਫਿਰ ਉਹਦਾ ਕਰਕੇ।
ਅੱਛਾ,
ਹਾਂਜੀ ਹਾਂਜੀ, ਉਹਨਾਂ ਨਾਲ ਵਾਹ ਨਵੇਂ ਤੇ ਨਵੇਂ ਨਾਲ ਪਿਆ ਹੀ ਰਹਿੰਦਾ, ਉਹਨੂੰ ਥੋੜ੍ਹਾ ਜਿਹਾ ਟਾਈਮ ਸਮਾਂ ਲੱਗ ਜਾਂਦਾ ਉਹਨੂੰ ਪੰਜਾਬੀ ਸਿਖਾਉਂਦੇ ਸਿਖਾਉਂਦੇ ਆ, ਜਦੋਂ ਨੂੰ ਭੱਜ ਜਾਂਦਾ, ਛੁੱਟੀ ਛੁੱਟੀ ਕਰ ਜਾਂਦੇ ਆ।
ਉਹ ਚੇਤੇ ਆ ਗਿਆ ਤੁਹਾਨੂੰ। ਹਾਂ, ਉਹਨਾਂ ਨੂੰ ਪੰਜਾਬੀ ਕਿੱਥੇ ਆਉਂਦੀ, ਆਪਾਂ ਨੂੰ ਹਿੰਦੀ ਸਿਖਾ ਕੇ ਗਾਂਹ ਹੁੰਦੇ ਆ।
ਉਹ ਮਿਕਸ ਜੀ ਬੋਲਦੇ ਆਪ, ਸਹੀ ਗੱਲ ਆ, ਉਹ ਹਿੰਦੀ ਆਪਾਂ ਨੂੰ ਹੀ ਸਿਖਾ ਜਾਂਦੇ ਆ।
ਉਹ ਆਪਾਂ ਨੂੰ ਸਿਖਾਏ ਤੁਹਾਡੀ ਗੱਲ ਕੋਲੋਂ ਉਹਨੇ ਚਿਰ ਨੂੰ ਪਤੰਦਰ ਬਦਲ ਜਾਂਦੇ ਆ, ਤੇ ਗਾਂਹ ਜਾ ਕੇ ਜਿਹੜੇ ਜਾਂਦੇ ਤਾਂ ਫਿਰ ਸਰਦਾਰ ਕੋਲ ਹੀ ਆ, ਪਰ ਨਵੇਂ ਸਰਦਾਰ ਕੋਲ ਜਾ ਕੇ ਫਿਰ ਮੀਣੇ ਜੇ ਬਣ ਜਾਂਦੇ ਆ ਵੀ ਅਸੀਂ ਨਵੇਂ ਹੀ ਆਏ ਆ ਕਿਤੇ।
ਆਹੋ, ਬਦਲ ਜਾਂਦੇ, ਸਹੀ ਗੱਲ ਆ, ਸਹੀ ਗੱਲ ਆ। ਆ ਉਹੀ ਗੱਲ, ਫੇਰ ਮਹੀਨੇ ਜੇ ਬਣ ਜਾਂਦੇ ਆ, ਆਪਦੀ ਭਾਸ਼ਾ 'ਚ ਗੱਲ ਕਰਦੇ ਨਵੇਂ ਆਏ, ਸਹੀ ਗੱਲ ਆ, ਇਹ ਤਾਂ ਹੈ ਹੀ ਆ ਜੀ।
ਚਲੋ, ਤੇ ਬਾਰਾਂ ਲੀਟਰ ਦੀ ਔਸਤ ਦੀ ਮਤਲਬ ਉਹਨਾਂ ਕੇ ਕੰਮ ਵੀ ਛੇਤੀ ਸੁਪਰ ਸੀਡਰ ਤੇ, ਤੇ ਹਲ ਤੇ ਫਿਰ
ਹਾਂਜੀ, ਬਾਰਾਂ ਲੀਟਰ ਆ ਜੀ, ਹਾਂਜੀ, ਬਾਰਾਂ ਲੀਟਰ ਘੰਟੇ ਦਾ ਖਾਂਦਾ ਵਾ, ਜਿੱਦਾਂ ਆਪਾਂ ਸੁਪਰ ਸੀਡਰ ਤੇ ਬਾਰਾਂ ਫੁੱਟ ਦੇ। ਹਾਂਜੀ, ਤੇ ਹਲਾਂ ਤੇ ਦਸ ਕੁ ਲੀਟਰ ਦੀ ਐਵਰੇਜ ਦਿੱਤੀ ਇਹਨੇ।
ਦਸ ਦੀ।
ਹਾਂਜੀ
ਰੋਡ ਤੇ ਵੀਰੇ ਅਨੰਦਪੁਰ ਸਾਹਿਬ ਜਦੋਂ ਜਾਂਦੇ ਹੋ, ਇੱਥੇ ਕਦੇ ਗਏ ਕਿ ਨਹੀਂ?
ਹਾਂਜੀ, ਗਏ ਇੱਥੇ ਜੀ, ਪਿਛਲੀ ਵਾਰੀ ਅਸੀਂ ਇੱਥੇ ਗਏ ਸੀਗੇ।
ਇਹ ਇਹਨੇ ਕਿੰਨਾ ਤੇਲ ਖਾਧਾ?
ਇਹ ਜੀ ਆਨੰਦਪੁਰ ਤੋਂ ਆਉਣ ਜਾਣ, ਉੱਥੇ ਮੁੰਡੇ ਉੱਥੇ ਵੀ ਚਲਾਈ ਚਲੂਈ ਫਿਰਦੇ ਰਹੇ, ਤੇ ਫਿਰ
ਹਾਂਜੀ,
ਆਉਣ ਜਾਣ ਦਾ ਇਹ ਤੇਲ ਖਾ ਗਿਆ ਜੀ ਅਠਾਰਾਂ ਹਜ਼ਾਰ ਦਾ ਜੀ ਇਹ।
ਅਠਾਰਾਂ ਹਜ਼ਾਰ ਦਾ।
ਜੀ ਜੀ।
ਇਹਦੀ ਟੈਂਕੀ ਆਈਡੀਆ ਕਿੰਨੇ ਕੁ ਚ ਫੁੱਲ ਹੁੰਦੀ?
ਇਹਦੀ ਟੈਂਕੀ ਹੋ ਜਾਂਦੀ ਆ ਜੀ ਪਚਵੰਜਾ ਸੌ ਫੁੱਲ ਹੋ ਜਾਂਦੀ ਆ।
ਪਚਵੰਜਾ ਸੌ ਚ।
ਹਾਂਜੀ।
ਪੰਜ ਦੂਣੀ ਦਸ, ਪੈਂਤੀ ਪੰਦਰਾਂ, ਤਿੰਨ ਕੁ ਟੈਂਕੀਆਂ ਖਾ ਗਿਆ।
ਤਿੰਨ ਖਾ ਗਿਆ।
ਥੋੜਾ ਵੱਧ ਵੀ ਗਿਆ ਹੋਣਾ, ਤੁਸੀਂ ਅਠਾਰਾਂ ਦਾ ਕਹਿੰਦੇ ਹੋ, ਵੱਧ ਗਿਆ ਹੋਣਾ।
ਜੀ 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 ਜੀ।
ਤਿੰਨ ਟੈਂਕੀਆਂ ਮਤਲਬ ਲੱਗ ਗਈਆਂ।
ਤਿੰਨ ਲੱਗ ਗਈਆਂ ਜੀ, ਤਿੰਨ ਲੱਗ ਗਈਆਂ ਵਾ।
ਹੂੰ। ਇੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ ਵੀਰੇ ਆਪਾਂ ਨੂੰ?
ਇੱਥੋਂ ਯਾਰ ਆਪਾਂ ਨੂੰ ਮੇਰੇ ਹਿਸਾਬ ਦਾ ਜੇ ਜੇ ਵਾਲ ਵੂਲ ਕੇ ਆਪਾਂ ਕੱਢੀਏ ਜਾਈਏ ਤੇ ਸਵਾ ਸੌ ਦੇ ਲਾਗੇ ਪੈ ਜਾਂਦਾ, ਉੱਤੇ ਹੋਊਗਾ ਸਵਾ ਸੌ ਤੋਂ ਉੱਤੇ ਹੋਊਗਾ।
ਸਵਾ ਸੌ ਉੱਤੇ ਹੀ ਹੋਊਗਾ, ਥੱਲੇ ਨਹੀਂ ਹੋਣਾ।
ਹਾਂਜੀ, ਥੱਲੇ ਨਹੀਂ ਹੈਗਾ।
ਹਾਂ, ਕਿਉਂਕਿ ਆਪਣੇ ਏਰੀਏ 'ਚ ਜਿੰਨੇ ਵੀ ਵੀਰ ਭਰਾ ਜਾਂਦੇ ਨਾ, ਆਪਾਂ ਨੂੰ ਇੰਨਾ ਕੀ ਪੈਂਦਾ ਸਾਰਿਆਂ ਨੂੰ।
ਹੂੰ ਹੂੰ। ਆਹ ਇੰਨਾ ਕੀ ਪੈਂਦਾ ਵਾ ਆਪਣੇ ਜਿੰਨੇ ਕਿੰਨੇ ਜਾਂਦੇ ਇੱਧਰ।
ਹੂੰ। ਆ ਵੀਰੇ ਲੈ ਜਾਂਦੀਆਂ ਵਾ ਜੇ ਕਿਸੇ, ਅੱਛਾ, ਜਦੋਂ ਕਿਸੇ ਨਾਰਮਲ ਵੀਰ ਨੇ ਚਲਾਉਣਾ ਤੇ ਲੱਥ ਜਾਂਦੀਆਂ।
ਹਾਂ, ਇਹ ਖੁ- ਖੁੱਲ੍ਹ ਜਾਂਦੀਆਂ ਜੀ ਇਹ। ਜੀ ਜੀ ਹਾਂ, ਲੱਥ ਜਾਂਦੀਆਂ ਵਾ ਇਹ।
ਤੇ ਇਹ ਸਾਰੇ ਟਰੈਕਟਰਾਂ ਨੂੰ ਫਿੱਟ ਆ ਜਾਂਦੀਆਂ ਕਿ ਨਹੀਂ?
ਨਹੀਂ, ਇਹ ਵੱਖਰੀਆਂ ਵੱਖਰੀਆਂ ਵਾ, ਇਹਦੀਆਂ ਵੱਖਰੀਆਂ ਵਾ।
ਅੱਛਾ
ਜਿੱਦਾਂ ਮਤਲਬ ਸਵਰਾਜ ਦੀਆਂ ਤੇ ਜੌਂਡੀਅਰ ਦੀਆਂ ਇੱਕ ਆ।
ਅੱਛਾ।
ਉਹ ਹੁਣ ਯਾਨੀ ਕਿ ਮੈਂ ਚਲਾਉਣਾ ਘੱਟ ਆ ਉਹ।
ਉਹ ਤਾਂ ਮੈਂ ਗੇੜਾ ਕੱਢ ਕੇ ਮੇਰੇ ਤੋਂ ਮੁੜਿਆ ਹੀ ਨਹੀਂ, ਮੁੜਿਆ ਹੀ ਨਹੀਂ ਮੇਰੇ ਤੋਂ ਤਾਂ।
ਸ਼ੌਂਕ ਲਈ ਰੱਖਿਆ ਮੁੜਦਾ ਇਹਨੇ, ਸਹੀ ਗੱਲ ਆ ਵੀ ਆਉਣ ਵਾਲਾ ਉਹਨਾਂ ਨੇ ਬਣਾਇਆ ਵਾ। ਮੈਂ ਆਪਾਂ ਆਪਾਂ ਨੂੰ ਇੰਨੀ ਸਪੀਡ 'ਚ ਡਰ ਲੱਗਦਾ ਵਾ।
ਨਹੀਂ ਨਹੀਂ, ਮੈਂ ਤਾਂ ਉਹਦੀ ਰੇਸ ਕੀਤੀ ਤੇ ਉਹ ਤਾਂ ਆਪਣੇ ਵੱਸੋਂ ਗੱਲ ਬਾਹਰ ਆ।
ਉਹ ਮੁੰਡੇ ਮੰਡੇ ਦੱਬੀ ਫਿਰਦੇ ਆ। ਹਾਂਜੀ ਹਾਂਜੀ ਹਾਂਜੀ।
ਉਹ ਤਾਂ ਗੱਲਾਂ ਗਾਂਹ ਦੀਆਂ ਹੋ ਗਈਆਂ ਨਾ, ਤਾਂ ਜਿਹੜੇ ਦੌੜਨ ਵਾਲੇ ਵੀਰ ਉਹਨਾਂ ਨੂੰ ਤਾਂ ਉਹੀ ਸਾਂਭਣਗੇ।
ਉਹ ਗੱਲਾਂ ਗਾਣੀਆਂ ਦੀਆਂ ਉਹਨਾਂ ਨੂੰ ਉਹ ਸਾਂਭਣਗੇ, ਸਹੀ ਗੱਲ ਆ, ਜਿਹੜੇ ਸ਼ੌਂਕ ਵਾਲੇ ਬੰਦੇ।
ਚਲੋ ਮੈਂ ਨਾਲ ਨਾਲ ਵੀਰਾਂ ਨੂੰ ਟਰੈਕਟਰ ਵਿਖਾ ਦਾਂ, ਵੀਰਾਂ ਨੇ ਕਹਿਣਾ ਟਰੈਕਟਰ ਤਾਂ ਸਾਨੂੰ ਦਿਖਾਇਆ ਹੀ ਨਹੀਂ।
ਠੀਕ ਹੈ, ਠੀਕ ਹੈ। ਟਰੈਕਟਰ ਦਿਖਾਏ ਨਹੀਂ। ਓਕੇ।
ਤੇ ਵੀਰੇ ਇਹਦੇ ਉੱਪਰ ਚੜਨ ਲੱਗਿਆ ਇੱਕ ਵਾਰੀ ਹੈਲਪ ਦੀ ਲੋੜ ਪੈਂਦੀ?
ਨਹੀਂ ਜੀ, ਜਿੱਦਾਂ ਵੀਲ ਚੇਅਰ ਨਾਲ ਲਾ ਕੇ ਨਾ, ਫਿਰ ਵੀਲ ਚੇਅਰ ਤੇ ਬੈਠ ਕੇ ਤੇ ਫਿਰ ਮੈਂ ਤਾਂ ਉੱਤੇ ਚੜ੍ਹ ਜਾਂਦਾ ਵਾ।
ਹਾਂਜੀ, ਇੱਥੋਂ ਆਪੇ ਚੜ ਜਾਂਦੇ ਹੋ ਵੀ ਕਿਸੇ ਸਹਾਇਤਾ ਦੀ ਨਹੀਂ ਲੋੜ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ।
ਬੱਲੇ ਯਾਰ, ਟਰੈਕਟਰ ਦੇਖੀ ਕਿੰਨਾ ਉੱਚਾ, ਤੇ ਵੀਰਾ ਕਹਿੰਦਾ ਮੈਂ ਆਪੇ ਚੜ ਜਾਂਦਾ।
ਹੂੰ। ਚੜ੍ਹਨ ਲੱਗੇ ਜ਼ੋਰ ਲੱਗ ਜਾਂਦਾ, ਸਹੀ ਗੱਲ ਉਹੀ।
ਬੱਲੇ ਯਾਰ ਬਾਈ, ਤੇਰੀ ਨਾ ਹਿੰਮਤ ਨੂੰ ਸਲਾਮ ਆ, ਜਿਉਂਦਾ ਰਹਿ।
ਹਾਂ।
ਤੇਰੇ ਤੋਂ ਸਾਡੇ ਵਰਗੇ ਜਿਹੜੇ ਤੁਰੇ ਫਿਰਦੇ ਉਹਨਾਂ ਨੂੰ ਬਹੁਤ ਹਿੰਮਤ ਮਿਲਦੀ ਹੈ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਉਹ ਕਿਰਪਾ ਵਾਹਿਗੁਰੂ ਦੀ ਹੈ ਜੀ।
ਹਾਂ, ਹੁਣ ਵੀਰੇ ਟਰੈਕਟਰ ਪਤਾ ਕੁਛ ਹੁਣ ਕਿੰਨੇ ਦਾ?
ਹੁਣ ਇਹ ਮੇਰੇ ਪੰਦਰਾਂ ਕੁ ਲੱਖ ਦੇ ਲਾਗੇ ਬੰਨੇ ਹੋਣਾ ਹੀ ਆ।
ਹੁਣ ਉਦੋਂ ਤੇਰਾਂ ਅੱਸੀ ਦਾ ਸੀ, ਡੇਢ ਲੱਖ ਰੁਪਈਆ ਵੱਧ ਗਿਆ ਹੋਣਾ।
ਹਾਂ, ਉਦੋਂ ਤੇਰਾਂ ਸੀ, ਡੇਢ ਲੱਖ ਵੱਧ ਗਿਆ ਵਾ।
ਹੁਣ ਤਾਂ ਆ ਵੀ ਸੀ ਆਰ ਡੀ ਗਿਆ ਨਾ।
ਸਾਲ ਵੀ ਤਿੰਨ ਤਿੰਨ ਸਾਲ ਹੋ ਗਏ ਸਾਲ ਵੀ।
ਹਾਂ, ਤਿੰਨ ਸੌ, ਹੁਣ ਆ ਵੀ ਸੀ ਆਰ ਡੀ ਗਿਆ।
ਹਾਂ, ਸੀ I D ਗਏ ਆ, ਉਹਦਾ ਕਰਕੇ ਰੇਟ ਵੱਧ ਗਿਆ ਇਹਨਾਂ ਦਾ।
ਹਾਂ, ਆ ਨਾਲ ਹੀ ਮਿਲੇ ਸੀ
ਇਹ ਨਹੀਂ, ਇਹ ਬਾਅਦ ਚ ਲਵਾਏ ਹੋਏ ਆ।
ਇਹ ਬਾਅਦ। ਇਹ ਕਿੰਨੇ ਦੇ ਲੱਗੇ ਸੀ ਦੋਨੇ?
ਹਾਂ, ਇਹ ਬੱਤੀ ਹਜ਼ਾਰ ਦੇ ਲੱਗੇ ਸੀ ਇਹ। ਹਾਂਜੀ।
ਤੇ ਵੇਟ ਅਗਲੇ ਅਗਲੇ ਆਹ ਵਾਲੇ ਵੇਟ ਨਾਲ ਹੀ ਸੀ।
ਵੇਟ ਨਾਲ ਹੀ ਸੀਗੇ। ਹਾਂ, ਵੇਟ, ਹੁੱਕ, ਫੱਟੀ, ਟੌਪ ਲੈਂਕੇ, ਤਿੰਨ ਚੀਜ਼ਾਂ ਮਿਲੀਆਂ ਸੀ।
ਛਤਰੀ ਛਤਰੀ ਮਿਲੀ?
ਛਤਰੀ ਮਿਲੀ ਸੀਗੀ।
ਛਤਰੀ ਵੀ ਮਿਲੀ।
ਹਾਂ, ਛਤਰੀ ਮਿਲੀ ਆ, ਡੈਕੋਰੇਸ਼ਨ ਬਾਅਦ ਚ ਆਪਣੀ ਆ ਜਿਹੜੀ ਵੱਖਰੀ।
ਹਾਂ, ਉਹ ਤਾਂ ਆਪਾਂ ਚਲੋ ਆਪ ਬਾਅਦ ਚੋਂ ਹਨਾ।
ਹਾਂ, ਵੱਖਰੀ ਆ। ਹਾਂ, ਉਹਨਾਂ ਦਾ ਤੁਹਾਨੂੰ ਪਤਾ ਏਜੰਸੀ ਉਹ ਚੀਜ਼ ਸਿੰਪਲ ਹੀ ਆਉਂਦੀ ਆ, ਇੱਦਾਂ ਹੀ ਆ।
ਹੂੰ ਹੂੰ। ਤੇ ਆਹ ਸਪੋਟਾ ਸਪੋਟਾ ਇਹ ਵੀ ਨਾਲ ਹੀ ਸੀ?
ਇਹ ਸਾਰਾ ਕੁਝ ਉੱਤੇ ਲੱਗਾ ਹੋਇਆ ਪਹਿਲਾਂ ਦਾ ਹੀ।
ਟਰੈਕਟਰ ਕੰਪਨੀ ਦਾ ਪੂਰਾ ਹੈਵੀ ਬਣਾਇਆ ਹਨਾ, ਵੱਡੇ ਕੰਮਾਂ ਵਾਸਤੇ।
ਆ, ਪੂਰਾ ਹੈਵੀ ਬਣਾਇਆ ਵਾ, ਜਿੰਨਾ ਕਿ ਇੰਜਨ ਦੇ ਹਿਸਾਬ ਦੇ ਨਾਲ ਉਹਨੂੰ ਫੁੱਲ ਚੀਜ਼ਾਂ ਦਿੱਤੀਆਂ ਹੋਈਆਂ, ਲਾਈਆਂ ਹੋਈਆਂ ਵਾ।
ਹਾਂ,
ਮੋਰਲਾ ਹਿੱਸਾ ਹੁੱਸਾ ਵੀ ਜਿਹੜਾ ਸਾਰਾ ਹੈਵੀ ਆ।
ਹੈਵੀ ਆ। ਹਾਂ, ਮਗਰਲੇ ਵੇਟ ਵੀ ਨਾਲ ਹੀ ਮਿਲੇ ਸੀ।
ਹਾਂ, ਮਗਰਲੇ ਵੇਟ ਵੀ ਨਾਲ ਹੀ ਆ।
ਇਹਦੇ ਟਾਇਰ ਅਠਾਰਾਂ ਦੇ ਆ ਗਏ ਹਨਾ, ਅਠਾਰਾਂ ਚਾਰ ਤੀਹ, ਤੇ ਅਗਲੇ ਆ ਗਏ ਦੇ ਬਾਰਾਂ ਬਾਰਾਂ ਚਾਰ ਚੌਵੀ।
ਹਾਂਜੀ, ਅਠਾਰਾਂ ਅਠਾਰਾਂ ਚਾਰ ਤੀਹ ਆ। ਬਾਰਾਂ ਚਾਰ ਚੌਵੀ ਆ ਇਹ।
ਜਿੱਡੇ ਆਪਣੇ ਮਹਿੰਦਰੇ ਨੂੰ ਆਉਂਦੇ, ਓਡੇ ਤਾਂ ਅਗਲੇ ਆ ਤੇ
ਓਡੇ ਅਗਲੇ ਆ, ਸਹੀ ਗੱਲ ਆ। ਦੋ ਸੌ ਪਝੱਤਰ ਦੇ ਟਾਇਰ ਆ ਜਿਹੜੇ ਮਗਰ ਆ ਉਹਦੇ, ਓਡੇ ਮੋਰਲੇ ਹੀ ਆ ਇਹਦੇ।
ਦੋ ਸੌ ਪਝੱਤਰ ਵਧੀਆ ਦੱਬੀ ਫਿਰਦੇ ਸੀ ਪਹਿਲਾਂ ਉਹ ਦੱਬੇ, ਪਰ ਉਹਦਾ ਇੱਕ ਨਜ਼ਾਰਾ ਮੇਰਾ ਆ ਵੀਰੇ ਯਾਰ ਮੜਾ ਖੋਲੀ ਯਾਰ, ਉਹਦਾ ਇੱਕ ਨਜ਼ਾਰਾ ਪਤੰਦਰ ਦਾ ਵੀ ਤੇਲ ਪਾ ਕੇ ਭੁੱਲ ਜਾਈਦਾ ਉਹਨੂੰ, ਉਹਦਾ ਇਹ ਸੌਖਾ ਹਨਾ, ਐਵਰੇਜ ਲਾਉ ਨਜ਼ਾਰਾ ਉਹਦਾ।
ਬਹੁਤ ਚਲਾਇਆ ਵੀ, ਬਹੁਤ ਸਿਰਾ ਕਰਾਇਆ ਦਾ ਭਾਈ। ਸਹੀ ਗੱਲ ਆ, ਐਵਰੇਜ ਬਹੁਤ ਆ, ਸਹੀ ਹੈ, ਐਵਰੇਜ ਬਹੁਤ ਆ ਦੀ, ਐਵਰੇਜ ਵੱਲੋਂ ਨਜ਼ਾਰਾ ਵਾਕਿਆ ਜੀ।
ਐ ਵੀ ਜਟਾ। ਤੇ ਆ ਇਹਦੇ ਪੱਠੀ ਕੱਢੀ ਆ।
ਹਾਂਜੀ, ਇਹ ਚ ਭੱਠੀ ਕੱਢਤੀ ਇਹਦੀ, ਇਹਦੇ ਵਿੱਚ ਢੋਲਕੀ ਆ ਨਾ, ਉਹ ਕੱਢਤੀ, ਟਰਬੋ ਤੋਂ ਸਿੱਧਾ ਹੀ ਕਰਤਾ ਲਾਂਤਰ ਮੁੰਡਿਆਂ ਨੇ।
ਹਾਂ
ਸੀਟੀਆਂ ਸੂਟੀਆਂ ਲਵਾਉਂਦੇ, ਕਈ ਕੁਛ ਕਰਦੇ ਆ ਇਹ,
ਚਲੋ ਅੱਜ ਕੱਲ੍ਹ ਬਣਦਾ ਵੀ ਇੰਨਾ ਕੁ, ਇੰਨਾ ਕੁ ਬਣਦਾ ਵੀ ਆ।
ਸ਼ੌਂਕ ਆ ਇਹਨਾਂ ਦਾ, ਸ਼ੌਂਕ ਕਰਦੇ ਆ। ਹਾਂਜੀ ਹਾਂਜੀ
ਅੱਗੇ ਵੀ ਇੱਕ ਦਿਨ ਮੈਂ ਵੀਡੀਓ ਪਾਈ ਸੀ, ਜੱਟ ਦੇ ਪੁੱਤ ਨੇ ਤਾਂ ਹੁਣ ਇੱਥੇ ਹੀ ਸ਼ੌਂਕ ਲਾਉਣੇ।
ਹਾਂਜੀ, ਇੱਥੇ ਸ਼ੌਂਕ ਪੂਰਾ ਵਧੀਆ ਵੀਰ ਜੀ। ਇੱਕ ਗੱਲੋਂ ਸਹੀ ਆ, ਬਚੇ ਆ, ਇਹ ਇੱਧਰ ਲੱਗੇ ਹੋਏ ਆ, ਆਮ ਦੂਜੇ ਪਾਸੇ ਵੱਲੋਂ ਬਚੇ ਹੋਏ ਆ ਵੀਰ ਜੀ।
ਹੂੰ ਵੀ ਦੂਜੇ ਪਾਸਿਓਂ ਉਧਰ ਤਾਂ ਕੰਮ ਬਹੁਤ ਖਰਾਬ ਆ।
ਚਲੋ ਆਪਾਂ ਨਾਂ ਨਹੀਂ ਲੈਂਦੇ, ਪਰ ਦੂਜੇ ਪਾਸੇ ਵੱਲੋਂ ਬਚੇ ਆ ਇਹ, ਇੱਥੇ ਲੱਗੇ ਆ, ਆਪਦਾ ਸ਼ੌਂਕ ਪੂਰਾ ਕਰਦੇ ਆ।
ਹੂੰ ਉਧਰ ਤਾਂ
ਜਿੰਨੇ ਕੁ ਜੇਬ 'ਚ ਹੁੰਦੇ ਆ ਉਹਨੇ ਕਿਤੇ ਲੈ ਆਉਂਦੇ ਆ।
ਪੰਜਾਬ, ਹਾਂ ਚੰਗੀ ਗੱਲ ਆ,
ਹਾਂਜੀ, ਜੇ ਜੇ ਜੇਬ 'ਚ ਰਹੇ ਇਹਨਾਂ ਨੇ ਪੁੱਠੇ ਕੰਮ ਨੂੰ ਤੁਰਨਾ ਵਾ, ਦੂਜੇ ਬੰਨੇ ਨੂੰ ਤੁਰਨਾ।
ਫਿਰ ਦੂਜੇ ਪਾਸੇ ਨੂੰ ਚੱਲ ਪੈਣਾ। ਆਹ ਰੱਖ ਦੋ ਵੀਰੇ ਸ਼ੋ।
ਹਾਂਜੀ, ਸ਼ੋਅ ਥੱਲੇ ਕਰਦੇ ਪੁੱਤ।
ਸਹੀ ਗੱਲ ਆ ਤੁਹਾਡੀ, ਪੰਜਾਬ ਉਦਾਂ ਨਹੀਂ ਮਰਦਾ, ਮਰਦਾ ਉਹਦੇ ਨਾਲ ਵੀ ਨਹੀਂ।
ਹਾਂਜੀ ਹਾਂਜੀ, ਸਹੀ ਗੱਲ,
ਇੰਨਾ ਕਹਾ ਵੀ ਸਾਡੇ ਪੰਜਾਬ ਨੂੰ ਥੋੜੀ ਢਾਹ ਜ਼ਰੂਰ ਮਾੜੀ ਮੋਟ, ਪਰ ਸਾਡਾ ਪੰਜਾਬ, ਗੱਲ ਫਿਰ ਉੱਥੇ ਆ ਗਈ, ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਨਹੀਂ ਛੇਤੀ, ਇਹ ਤਾਂ ਕਿਸੇ ਗੱਲ ਨਾਲ ਹੀ।
ਮਾਰੀ ਜਾਂਦੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਸਹੀ ਗੱਲ ਆ। ਉਹੀ
ਜਿੱਦਣ ਜੇ ਕੁਛ ਸੋਚੇ ਜਾਂ ਕੋਈ ਸਮਝੇ ਵੀ ਪੰਜਾਬ ਦਾ ਕੋਈ ਐਂਡ ਹੋਏਗਾ ਤਾਂ ਕਿਸੇ ਗੱਲ ਨਾਲ ਹੀ ਹੋਏਗਾ, ਉੱਦਾਂ ਨਹੀਂ ਹੁੰਦਾ।
ਕਿਸੇ ਗੱਲ ਨਾਲ ਹੀ ਹੋਣਾ ਵਾ, ਮਾੜੇ ਮੋਟੇ ਤਰੀਕਿਆਂ ਨਾਲ ਨਹੀਂ ਹੁੰਦਾ।
ਹਾਂ
ਉਹੀ ਗੱਲ, ਜਿਹੜੀਆਂ ਚੀਜ਼ਾਂ ਨਾਲ ਕੋਈ ਵਿਰੋਧੀ ਸੋਚਣ ਦੇ ਆ ਨਾ, ਉਹਨਾਂ ਚੀਜ਼ਾਂ ਨਾਲ ਨਹੀਂ ਹੁੰਦਾ।
ਹੂੰ ਉਹ ਨਹੀਂ ਨਹੀਂ ਉਹ ਗੱਲ ਨਹੀਂ।
ਹਾਂਜੀ ਹਾਂਜੀ, ਸਾਡੇ ਗੁਰੂਆਂ ਨੇ ਆਖਿਆ ਸੀਗਾ ਵੀ ਸਵਾ ਲੱਖ ਸੇ ਇੱਕ ਲੜਾਊਂ, ਆਪਣਾ ਤਾਂ ਇੱਕ ਹੀ ਬਹੁਤ ਆ ਸਵਾ ਲੱਖ ਲਈ ਹੈਂ,
ਲਓ ਜੀ ਟਰੈਕਟਰ ਦਾ ਰਿਵਿਊ ਤਾਂ ਹਾਂ ਕਹਿ ਦਿੰਦੇ ਆਬਾਦੀ ਥੋੜੀ ਆ, ਆਬਾਦੀ ਸਾਡੀ ਸਾਨੂੰ ਸਵਾ ਲੱਖ ਗਿਣੋ ਹਾਂ
ਆਬਾਦੀ ਥੋੜੀ ਆ, ਸਵਾ ਲੱਖ ਗਿਣੋ, ਸਵਾ ਲੱਖ ਨਾਲ ਕਰੀ ਚਲੋ ਕਮੇਰ ਕਿੱਥੇ ਤੱਕ ਪਹੁੰਚਦੀ ਆ ਉਹ।
ਤੇ ਗਾਂਹ ਸੋਚ ਲਓ ਤੇ ਸਾਡੀ ਕਿੰਨੀ ਆਬਾਦੀ ਇਕੱਲੇ ਪੰਜਾਬ ਦੀ।
ਬਿਲਕੁਲ ਬਿਲਕੁਲ ਜੀ,
ਬਾਕੀ ਸਾਡੇ ਵੀਰ ਭਰਾ ਜਿਹੜੇ ਬਾਹਰ ਬੈਠੇ ਆ ਤੇ ਉਹਨਾਂ ਦੀ ਗਿਣਤੀ ਪਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੱਧਰ ਗੱਲ ਜਾਣੀ ਹੈ।
ਬਿਲਕੁਲ ਜੀ, ਸਹੀ ਗੱਲ, ਕਿੱਧਰ ਜਾਂਦੀ ਆ ਗੱਲ, ਉਹੀ ਗੱਲ, ਫੌਜਾਂ ਖਤਮ ਹੋ ਜਾਣੀਆਂ ਮੈਂ ਕਿਹਾ ਮੁਲਕ ਦੀਆਂ ਪੂਰੇ ਦੀਆਂ।
ਹੂੰ ਮੈਂ ਕਹਿੰਦਾ ਆਪਣੀ ਆਬਾਦੀ ਵੱਧ ਜਾਣੀ, ਮੈਂ ਉਹੀ ਕਹਿੰਦਾ ਫੌਜਾਂ ਖਤਮ ਹੋ ਜਾਣੀਆਂ ਜੇ ਸਾਡੇ ਪੰਜਾਬ ਨਾਲ ਤੁਸੀਂ ਕੰਪੈਰੀਜ਼ਨ ਕੀਤਾ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਬਿਲਕੁਲ।
ਚਲੋ ਇਹਦੇ ਬੈਟਰੀ ਵੀਰੇ ਮੈਂ ਮੈਂ ਉਹੀ ਦੇਖਦਾ ਸੀ ਇਹਦੇ
ਬੈਟਰੀ ਮੋਹਰੇ ਆ ਭਾਜੀ ਦੀ, ਹਾਂਜੀ, ਬੈਟਰੀ ਥੱਲੇ ਆ ਬਕਸੇ ਦੇ ਵਿੱਚ।
ਤੇ ਪੂਰਾ ਹੈਵੀ ਆ ਜਿਹਦੇ ਵਿੱਚ ਆ ਬੈਟਰੀ।
ਹਾਂਜੀ, ਹੈਵੀ ਹੈਵੀ ਪੂਰਾ ਪੂਰਾ ਹੈਵੀ ਆ, ਕੋਟੋ ਚੰਟਾ
ਨੰਨੂ ਉਰੇ ਆਈ, ਆਹ ਡਿਫਰੈਂਟ ਚੀਜ਼ ਆਪਾਂ ਦੇਖੀ ਆ, ਤੁਸੀਂ ਮੈਨੂੰ ਹਸਾਓ ਨਾ, ਤੁਹਾਡੇ ਕੁੱਟ ਪੈ ਜਾਣੀ। ਇਹਦੇ ਨਾਲ ਬੈਟਰੀ ਵਾਲਾ ਸਿਸਟਮ ਆ ਅੱਡ ਹੀ ਆ, ਮਤਲਬ ਇਹਨੂੰ ਆਪਾਂ ਪਹਿਲਾਂ ਇਹਨੂੰ ਚੁੱਲ੍ਹਾ ਕਹਿ ਦਿੰਦੇ ਸੀ, ਪਰ ਚੁੱਲ੍ਹਾ ਇਸ ਹਿਸਾਬ ਦਾ ਨਿੱਗਰ ਬਣਿਆ ਵੀ ਇਹਦੇ ਵਿੱਚ ਆ ਬੈਟਰੀ ਬਾਕਸ।
ਬੈਟਰੀ ਵਿੱਚ ਆ ਇਹਦੇ।
ਇਹਦੇ ਮੂਹਰੇ ਟੋਚਨ ਪਾਈਦਾ ਵਾ ਵੇਟਾਂ ਨੂੰ, ਕੋਈ ਚੱਕਰ ਨਹੀਂਗਾ।
ਕੋਈ ਪਰਵਾਹ ਨਹੀਂ।
ਨਾ ਨਾ, ਹੈਵੀ ਬਹੁਤ ਆ।
ਹੂੰ
ਮੇਰੇ ਹਿਸਾਬ ਦੇ ਨਾਲ ਅੱਧੀ ਅੱਧੀ ਇੰਚੀ ਦੇ ਲਾਗੇ ਬੰਨੇ ਇਹਦਾ ਕਵਰ ਆ ਚਾਰ ਸਵੇਰੇ ਆ, ਮੂਹਰੇ ਢੱਕਣ ਹੀ ਹਲਕੇ ਆ।
ਮੈਂ ਉਹੀ ਦੇਖਦਾ ਵਾ, ਬਹੁਤ ਜ਼ਿਆਦਾ ਹੈਵੀ ਆ ਇਹ।
ਹਾਂਜੀ।
ਇਹ ਥੋੜੀ ਕਿਤੇ ਮਾੜੇ ਮੋਟਰਾਂ ਵਿੰਗਾ ਹੋ ਜੂਨਾ।
ਨਾ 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 ਨਾ,
ਇਹ weight ਵੀਰੇ ਅੱਗੇ ਕਿੰਨਾ ਪਤਾ ਕੁਛ? ਇੱਕ ਪਲੇਟ ਕਿੰਨੇ ਕਿਲੋ ਦੀ ਆ?
ਇਹ ਪੱਚੀ ਕਿਲੋ ਦੀ ਆ, ਛੇ ਪਲੇਟਾਂ ਵਾ।
ਪੱਚੀ। ਇੱਕ, ਦੋ, ਤਿੰਨ, ਚਾਰ, ਛੇ, ਆਪਣੀਆਂ ਹੋ ਗਈਆਂ ਪੰਜਾਹ, ਸੌ, ਡੇਢ ਸੌ,
ਹਾਂਜੀ। ਡੇਢ ਸੌ ਕੁਇੰਟਲ, ਡੇਢ ਸੌ ਕਿਲੋ, ਕਿਲੋ ਕੁਇੰਟਲ ਜੀ ਜੀ।
ਡੇਢ ਸੌ ਕਿਲੋ ਤੇ ਪੰਜਾਹ ਕਿਲੋ ਦਾ ਇਹ ਹੋਣਾ ਦੋ ਸੌ ਦੋ ਕੁਇੰਟਲ ਹੋ ਗਿਆ।
ਹਾਂ, ਦੋ ਕੁਇੰਟਲ ਹੋ ਜਾਂਦਾ ਵਾ।
ਮੁੰਡੇ ਆਪਾਂ ਨੂੰ ਸਹੀ ਜਾਂਦੇ ਆ।
ਵਿੱਚ ਬੈਂ ਬੈਟਰੀ ਬੂਟਰੀ ਪਾ ਕੇ ਦੋ ਦੋ ਕੁਇੰਟਲ ਹੈਗਾ।
ਹਾਂ ਹਾਂ ਲਾਈਟ ਇਹਦੇ ਟਰੈਕਟਰ ਦੀਆਂ ਲਾਈਟਾਂ ਲੂਟਾਂ ਸਾਰਾ ਕੁਝ ਓਕੇ ਆ ਨਾ, ਵਰਕਿੰਗ ਆ?
ਹਾਂਜੀ। ਓਕੇ ਓਕੇ ਓਕੇ, ਸਾਰਾ ਕੁਛ ਓਕੇ ਹੈ ਨਾ।
ਤੇ ਇਹ ਸ਼ਟਲ ਤਾਂ ਨਹੀਂ ਹੈਗਾ,
ਨਹੀਂ, ਸ਼ਟਰ ਨੀਗਾ, ਦੂਜਾ ਹੈ, ਹਾਂਜੀ, ਦੂਜਾ ਨੋਰਮਲ ਹੀ ਹੈ।
ਦੂਜਾ ਹੀ ਆ ਨਾ ਨਾਰਮਲ। ਲਓ ਜੀ, ਇਹ ਆ ਗਿਆ ਟਰੈਕਟਰ। ਤੇ ਟਰੈਕਟਰ ਦੇ ਨਾਲ ਨਾਲ ਅੱਜ ਆਪਣਾ ਜਿਹੜਾ ਰਿਵਿਊ ਸੀ ਨਾ ਟਰੈਕਟਰ ਦਾ, ਤਾਂ ਚਲੋ ਮੈਂ ਕਿਹਾ ਵੀਰਾਂ ਨੂੰ ਪਹਿਲਾਂ ਆਪਾਂ ਟਰੈਕਟਰ ਦੇ ਦੱਸੇ ਆ ਫੰਕਸ਼ਨ ਕੀ ਹਿਸਾਬ ਕਿਤਾਬ ਕਿੱਦਾਂ ਕਿੱਦਾਂ ਹਨਾ। ਤੇ ਵੀਰ ਨਾਲ ਮਿਲਾਉਣਾ ਮੇਨ ਮਕਸਦ ਜਿਹੜਾ ਮੇਰਾ ਸੀ ਵੀ ਵੀਰ ਨਾਲ ਤੁਹਾਡੀ ਗੱਲਬਾਤ ਕਰਾਈਏ ਵੀ ਵੀਰਾ ਢਹਿੰਦੀ ਕਲਾ ਨਹੀਂ ਚੜ੍ਹਦੀ ਕਲਾ, ਤੇ ਸਾਨੂੰ ਚਾਹੀਦਾ ਵੀ ਇਦਾਂ ਹੀ ਆ ਵੀ ਜ਼ਿੰਦਗੀ ਦੇ ਵਿੱਚ ਨਾ ਕਦੇ ਮਰੂ ਮਰੂ ਆਪਾਂ ਦੇਖਦੇ ਹਾਂ ਵੀ ਮਾੜੀ ਜੀ ਗੱਲਬਾਤ ਹੁੰਦੀ ਏ ਤੇ ਇਹਨਾਂ ਨੂੰ ਸਾਡਾ ਦਿਲ ਛੱਡ ਜਾਂਦਾ। ਹੋਰ ਵੀ ਵੀਰ ਮੈਂ ਮੇਰੇ ਵਰਗਾ ਵੀ ਕਦੇ ਕਦੇ ਛੱਡ ਜਾਂਦਾ। ਇੱਥੋਂ ਸਿੱਖਣ ਨੂੰ ਆਪਾਂ ਨੂੰ ਇਹ ਮਿਲਦਾ ਵੀ ਕਦੇ ਵੀ ਢਹਿੰਦੀ ਕਲਾ ਨਹੀਂ ਚੜ੍ਹਦੀ ਕਲਾ। ਸਾਡੇ ਗੁਰੂਆਂ ਵੀ ਇਹੀ ਸਿਖਾਇਆ ਤੇ ਸਾਨੂੰ ਸਿੱਖਣਾ ਵੀ ਇਹੀ ਚਾਹੀਦਾ। ਮੁਸੀਬਤਾਂ ਆਉਂਦੀਆਂ ਨੇ, ਇਹ ਨਹੀਂ ਵੀ ਮੁਸੀਬਤਾਂ ਨਾਲ ਲੜਨਾ ਨਹੀਂ, ਲੜੋ। ਸਮਾਂ ਜ਼ਰੂਰ ਲੱਗਦਾ ਹਨਾ ਬਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਹਾਨੂੰ ਵੀ ਪਹਿਲਾਂ ਪਹਿਲਾਂ ਲੱਗਾ ਹੋਊਗਾ ਸਮਾਂ, ਯਾਰ ਤੂੰ ਕਿੱਧਰ ਪੰਗਾ ਲੈਂਦਾ ਪਿਆ, ਤੂੰ ਚਲਾਇਆ ਗਿਆ ਹਨਾ, ਰੋਕਦੇ ਹੋਣਗੇ ਤੁਹਾਨੂੰ।
ਬਸ ਗੱਲ ਇਹੀ ਆ ਜੀ। ਬਿਲਕੁਲ ਬਿਲਕੁਲ ਬਿਲਕੁਲ। ਰੋਕਿਆ ਵੀ ਬਹੁਤ, ਕਿਹਾ ਵੀ ਬਹੁਤ, ਤੂੰ ਕਿਧਰ ਇੱਦਾਂ ਦੇ ਕੰਮ ਕਰਨੇ ਆ, ਖੇਤੀ 'ਚ ਪੈਣਾ ਵਾ, ਲੱਤਾਂ ਤੇਰੀਆਂ ਐ ਨਹੀਂ ਗੀਆਂ, ਫਲਾਨੀ ਚੀਜ਼ ਐ ਨਹੀਂ, ਉਹ ਕਰਕੇ ਆਹ ਕਰਕੇ।
ਹਾਂ ਹਾਂ
ਕਿਉਂਕਿ ਉਦੋਂ ਜਿੱਥੇ ਜਿਸ ਤੱਕ ਆਪਾਂ ਹੁਣ ਮੰਨ ਲਓ ਕਹੀਏ ਕਿ ਵੀ ਮਸ਼ੀਨਰੀ ਹੋ ਗਈ, ਉਦੋਂ ਇੰਨੀ ਹੁੰਦੀ ਵੀ ਨਹੀਂ ਸੀਗੀ, ਯੁੱਗ ਨਹੀਂ ਹੈਗਾ ਸੀਗਾ।
ਹੂੰ ਇੰਨਾ ਯੁੱਗ ਨਹੀਂ ਸੀ ਮਸ਼ੀਨ।
ਅਤੇ ਜੀ।
ਮਹਿੰਦਰੇ ਵੇਲੇ ਤਾਂ ਮਹਿੰਦਰਾ ਸੀ, ਫੋਰਡ ਸੀ, ਸਵਰਾਜ ਸੀ, ਉਦੋਂ ਦੋ ਟਰੈਕਟਰ ਵੱਡੇ ਮੰਨੇ ਜਾਂਦੇ ਸੀਗੇ, ਅੱਠ ਸੌ ਪਚਵੰਜਾ ਤੇ ਉਨਾਹਠ ਗਿਆਰਾਂ ਬਸ।
ਹਾਂਜੀ ਹਾਂਜੀ ਹਾਂਜੀ। ਅੱਠ ਸੌ ਪਚਵੰਜਾ, ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਹਾਂਜੀ ਹਾਂਜੀ।
ਤੇ ਫੋਰਡ ਆਪਣਾ ਖੇਤੀ ਨੂੰ ਹੁੰਦਾ ਸੀ, ਇਹ ਉਨਾਹਠ ਗਿਆਰਾਂ ਤੇ ਸਵਰਾਜ ਆਪਣੇ ਹੁੰਦੇ ਸੀ ਤੂੜੀ ਵਾਲੀ ਮਸ਼ੀਨ ਤੇ ਕੰਪੈਨ ਨੂੰ, ਜਾਂ ਡੋਲੂ ਕਰਾ ਕਰੂ ਜ਼ਮੀਨਾਂ ਪੱਧਰੀਆਂ ਕਰਨ।
ਫੋਰਡ ਖੇਤੀ ਦਾ ਹੁੰਦਾ ਸੀ, ਸਹੀ ਗੱਲ। ਕੰਬਾਈਨ ਨੂੰ ਬਸ ਬਸ। ਡੋਲੂ ਕਰਾਹ ਚੱਲਦੇ, ਹਾਂਜੀ, ਉੱਥੇ ਹੁੰਦੇ ਸੀ, ਵਰਤਦੇ ਸੀਗੇ ਉੱਥੇ। ਉਹ ਜਿਹੜੇ ਇਹ ਕੰਮ ਕਰਦੇ ਉਹਨਾਂ ਕੋਲ ਹੁੰਦੇ ਸੀ ਵੱਡੇ ਟਰੈਕਟਰ ਇਹ, ਆਮ ਤਾਂ ਛੋਟੇ ਹੀ ਹੁੰਦੇ ਸੀਗੇ, ਪੈਂਤੀ ਹਾਰਸ ਪਾ ਕਿਹਦੇ ਆਹ ਚੀਜ਼, ਹਾਂ, ਨਾਲ ਹੀ ਨਾਲ ਹੀ ਇਹ ਨਾਲ ਹੀ ਸੀਗਾ ਸਾਰਾ ਕੁਛ।
ਹੂੰ ਆਹ ਚੀਜ਼ ਇਹਦੇ ਨਾਲ ਹੀ ਆਈ ਸੀ, ਆਹ ਜਿਹੜਾ ਗਲਾਸ ਰੱਖਣ ਨੂੰ। ਹਾਂ, ਟਰੈਕਟਰ ਯਾਰ ਖੁੱਲ੍ਹਾ ਹੀ ਬੜਾ ਪਤੰਦਰ।
ਬਹੁਤ ਖੁੱਲ੍ਹਾ ਬਾਈ ਇਹ ਆ ਪਲੇਟਫਾਰਮ ਜਿਹਾ ਬਹੁਤ ਵਧੀਆ ਤਰੀਕੇ ਨਾਲ ਬੰਦਾ ਬੈਠਾ ਤੇ ਥੱਕਦਾ ਨਹੀਂ ਕਿੱਦਾਂ ਕੋਈ ਵੀ ਆ।
ਮੈਂ ਕਹਿੰਦਾ ਇੱਥੇ ਤਾਂ ਭਾਵੇਂ, ਹਾਂ ਭਾਵੇਂ ਮੈਂ ਕਹਿੰਦਾ ਇੱਥੇ ਤਾਂ ਭਾਵੇਂ ਗੇਲਣ ਰੱਖ ਲਓ ਤੇਲ ਦੀ, ਜਿੰਨਾ ਇਹ ਖੁੱਲ੍ਹਾ।
ਹਾਂ, ਸਹੀ ਗੱਲ ਆ। ਉਹੀ ਆਏ ਹੁਣ ਤੇਲ ਤੂਲ ਕਿਤੇ ਗੇਲਣ ਨਾ ਪਾਈਦਾ, ਬਾਹਰ ਚੱਲਦਾ ਹੋਵੇ ਤੇ ਇੱਥੇ ਗੇਲਣ ਰੱਖ ਕੇ ਵਿੱਚ ਚੜ੍ਹ ਕੇ ਬੰਦਾ ਉੱਤੇ ਫੇਰ ਪਾਉਂਦਾ, ਥੱਲੇ ਖੜਿਆਂ ਦਾ ਪੈਣਾ ਹੀ ਨਹੀਂਗਾ।
ਹੂੰ ਯਾਰ ਵੀਰੇ ਚਲੋ ਵੀਡੀਓ ਆਪਣੀ ਬਹੁਤ ਲੰਮੀ ਹੋ ਗਈ, ਮੈਂ ਕਰਦਾ ਐਂਡ ਦੋ ਮਿੰਟ।
ਹੂੰ ਜੀ, ਬਿਲਕੁਲ ਜੀ।
ਤੁਸੀਂ ਮਹਿੰਦਰਾ ਚਲਾਇਆ, ਮਹਿੰਦਰੇ ਤੋਂ ਇੱਥੋਂ ਤੱਕ ਆਏ ਹੋ, ਫੋਰ ਬਾਏ ਫੋਰ ਦਾ ਹੁਣ ਟ੍ਰੈਂਡ ਚੱਲ ਪਿਆ, ਸਾਰੇ ਵੀਰ ਹੀ ਹੁਣ ਫੋਰ ਬਾਏ ਫੋਰ ਲੈਂਦੇ ਪਏ।
ਚੱਲ ਪਿਆ, ਹਾਂਜੀ। ਸਾਰੇ ਲੈਂਦੇ, ਹਾਂਜੀ ਹਾਂਜੀ।
ਫਾਇਦਾ ਹੈਗਾ ਤੁਹਾਡੇ ਹਿਸਾਬ ਨਾਲ ਜਾਂ ਨਹੀਂ? ਤੁਹਾਨੂੰ ਕੀ ਲੱਗਦਾ, ਤੁਹਾਡਾ ਪਰਸਨਲ ਐਕਸਪੀਰੀਅੰਸ?
ਫਾਇਦਾ ਇਹ ਚੱਕਰ ਹੈ ਬਾਈ, ਜਿੱਦਾਂ ਨਾ ਮੰਨ ਲਓ ਜਿਹਦੇ ਕੋਲ ਜਦ ਇੱਕ ਇੱਕ ਟਰੈਕਟਰ ਹੋਰ ਨਾਲ ਆ, ਉਹਦੇ ਵਾਸਤੇ ਤਾਂ ਹੈਗਾ ਸਹੀ।
ਹੂੰ
ਠੀਕ ਆ।
ਹੂੰ ਜੇ ਆਪਾਂ ਕੱਲਾ ਲੈ ਲਈਏ ਫੇਰ ਔਖਾ।
ਹਾਂ, ਜੇ ਇਕੱਲਾ ਲੈ ਲਈਏ ਫਿਰ ਔਖਾ, ਕਿਉਂਕਿ ਕਈਆਂ ਥਾਵਾਂ ਤੇ ਇਹ ਨਹੀਂ ਵਰਤਿਆ ਜਾਂਦਾ।
ਹਾਂ, ਕਈ ਥਾਵਾਂ ਤੇ ਛੋਟੇ ਦੀ ਲੋੜ ਹੁੰਦੀ।
ਇਹ ਆ, ਛੋਟੇ ਦੀ ਲੋੜ ਹੁੰਦੀ ਆ, ਇਹ ਜਾਂਦਾ ਹੀ ਨਹੀਂ ਉੱਥੇ, ਜਾਂ ਇਹਦੇ ਨਾਲ ਉਹ ਚੀਜ਼ ਉੱਥੇ ਮੰਨ ਲਓ ਟਰਾਲੀ ਆ, ਕਈਆਂ ਥਾਵਾਂ ਤੇ ਇਹਨਾਂ ਟਰਾਲੀ ਬੈਕ ਲੱਗਦੀ ਨਹੀਂ ਗੀ, ਉਹ ਥਾਂ ਹੀ ਉਹੋ ਜਿਹਾ ਹੁੰਦਾ ਵਾ।
ਹੂੰ ਨਹੀਂ ਲੱਗਦੀ।
ਜਿੱਦਾਂ ਹੁਣ ਕਹਿ ਲਓ ਪਿੰਡ ਦੇ ਵਿੱਚ ਗਲੀਆਂ ਗੁਲੀਆਂ 'ਚ ਲਾਉਣੀ ਆ, ਆ ਤੂੜੀ ਵਾਲੀਆਂ ਟਰਾਲੀਆਂ ਵਾ ਲਾਈ ਦੀਆਂ ਵਾ ਗਲੀਆਂ ਗੁਲੀਆਂ 'ਚ, ਉਹ ਦੂਜੇ ਛੋਟੇ ਟਰੈਕਟਰ ਛੇਤੀ ਲਾ ਦਿੰਦੇ ਆ, ਕੋਈ ਇਹਦੀ ਕਟਾਈ ਘੱਟ ਹੁੰਦੀ ਆ ਥੋੜ੍ਹੀ ਜਿਹੀ ਟਾਇਰਾਂ ਦੀ, ਦੂਰੋਂ ਜਾ ਕੇ ਮੁੜਨਾ ਇਹਨੇ, ਉਸੇ ਹਿਸਾਬ ਨਾਲ ਹੀ ਬੈਕ ਕਰਦਾ ਵਾ ਟਰਾਲੀ ਫਿਰ ਇਹ, ਤੇ ਇੱਦਾਂ ਚੱਕਰ ਆ ਇਹਦਾ।
ਹੂੰ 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 ਇਹਦੇ ਨਾਲ ਹਾਂ, ਟਾਇਰ ਵੱਡੇ ਆ ਨਾ। ਹੂੰ ਚਲੋ
ਬਾਕੀ ਭਾਈ ਭੂਈ ਨੂੰ ਫਾਇਦਾ ਵਾ ਇਹਦਾ,
ਖੇਤ ਬੰਦੇ ਨੂੰ ਖੁੱਲੇ ਟੱਕ ਨੂੰ ਫਾਇਦਾ।
ਖੁੱਲੇ ਟੱਕ ਨੂੰ ਫਾਇਦਾ ਵਾ।
ਲਓ ਜੀ ਦਰਸ਼ਕ ਵੀਰੋ, ਦੱਸਿਓ ਤੁਹਾਨੂੰ ਵੀਰ ਦਾ ਵੀਰ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਤੇ ਵੀਰੇ ਦਾ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਾ। ਜਿੱਦਾਂ ਦਾ ਵੀਰ ਦਾ ਸੁਭਾਅ, ਉਦਾਂ ਦਾ ਹੀ ਵੀਰ ਨੇ ਟਰੈਕਟਰ ਨੂੰ ਹਾਰ ਸ਼ਿੰਗਾਰ ਪੂਰਾ ਐਨ ਟੱਲੀ ਰੱਖਿਆ।
ਹੂੰ
ਤੇ ਜੇ ਕੋਈ ਗੱਲਬਾਤ ਕਰਦੇ ਆ ਸਾਡੇ ਤੋਂ ਸ਼ਬਦ ਵੱਧ ਘੱਟ ਨਿਕਲ ਗਿਆ, ਉਹਦੇ ਤੋਂ ਪਹਿਲਾਂ ਤੋਂ ਹੀ ਮਾਫੀ ਆ।
ਮਾਫੀ ਚਾਹੁੰਦੇ ਆ ਜੀ।
ਹਾਂ, ਤੇ ਦੱਸਿਓ ਕਮੈਂਟ ਕਰਕੇ ਸਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਪਤੰਦਰੋ ਉਦਾਂ ਹੀ ਭੱਜ ਜਾਂਦੇ ਹੋ, ਤੁਹਾਡੇ ਭਰਾ ਦੀ ਬਹੁਤ ਖੇਚਲ ਲੱਗਦੀ ਆ, ਮੈਨੂੰ ਰੋਜ਼ ਮੇਰੇ ਨਾਲ ਲੜਦਾ।
ਹੂੰ ਕੋਈ ਟਾਈਮ ਨਹੀਂ ਲੱਗਦਾ, ਕੋਈ ਟਾਈਮ ਨਹੀਂ ਲੱਗਦਾ, ਸਹੀ ਗੱਲ ਆ।
ਹਾਂ ਹਾਂ, ਤੇ ਮੇਰਾ ਵੀਰ ਜ਼ਰੂਰ ਸਬਸਕ੍ਰਾਈਬ ਵਾਲਾ ਬਟਨ ਨੱਪ ਕੇ ਜਾਇਓ। ਲਓ ਆ ਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।